ਰੋਟੀ ਮੈਨੂੰ ਟਾਈਮ ਨਾਲ ਨਹੀਂ ਮਿਲਦੀ, ਦੁਪਹਿਰਾ ਹੋ ਗਿਆ। ਕੁੱਤਿਆਂ ਨੂੰ ਪਤਾ ਨਹੀਂ ਕੀ ਕੁਛ ਕੇਲੇ ਪਨੀਰ ਖਵਾਉਂਦੇ ਆ, ਮੈਨੂੰ ਰੋਟੀ ਦਾ ਨਹੀਂ ਪੁੱਛਦੇ ਗੇ।
ਨਹੀਂ ਤਾਇਆ, ਹੁਣ ਫਿਰ ਜਮਾਂ ਹੀ ਨਹੀਂ ਤੁਰਿਆ ਜਾਂਦਾ?
ਜੇ ਤੁਰਿਆ ਜਾਂਦਾ ਹੁੰਦਾ ਤਾਂ ਮੈਂ ਤਾਂ ਆਪ ਨਾ ਚੱਕ ਕੇ ਖਾਣਾ।
ਇਹ ਵੀ ਗੱਲ
ਤੁਰਿਆ ਨਹੀਂ ਜਾਂਦਾ ਮੈਂ।
ਇਹ ਤਾਂ ਹੀ ਮੈਂ ਆਪਦੇ ਪੁੱਤ ਦੀ ਸੇਵਾ
ਤੇਰੇ ਮੈਂ ਚਪੇੜ ਮਾਰੂ ਮੂੰਹ ਤੇ, ਪੁੱਤ ਦੀ ਸੇਵਾ ਕਰਦਾ, ਪਿਓ ਨੂੰ ਪਿਓ ਕਹਿੰਦਾ।
ਫੋਨ ਆਈ ਇਹਨੂੰ।
ਕੁੱਤੇ ਨੂੰ ਕਿੱਦਾਂ ਪਿਆਰ ਨਾਲ ਤੇ ਬਾਪੂ ਦੇ ਉੱਤਰ ਵੇਖ, ਬਾਪੂ ਦੇ ਮੱਖੀਆਂ ਭਿਣਕੀਆਂ ਨਾ ਕੋਈ ਪੱਖਾ ਉੱਤੇ।
ਇਹਨੂੰ ਇਹਨੂੰ ਐ ਪੁੱਛੋ ਵੀ ਇਹ ਕਿੰਨਵੇਂ ਦਿਨ ਨਵਾਉਂਦੇ ਇਹਨੂੰ?
ਹਾਂ।
ਕੁੱਤੇ ਨੂੰ ਕਿੰਨੇ ਦਿਨ ਨਵਾਉਂਦੇ, ਇਹਨੂੰ ਕਿੰਨੇ ਦਿਨ ਨਵਾਉਂਦੇ ਬਾਪੂ ਨੂੰ?
ਨਾ ਉਹਦੇ ਕੋਈ ਪੱਖਾ, ਨਾ ਉਹਦੇ ਕੋਈ ਚੰਗਾ ਮੰਜਾ ਦਿੱਤਾ ਤੁਸੀਂ ਉਹਨੂੰ।
ਕੁਛ ਵੀ ਨਹੀਂ, ਤੁਸੀਂ ਦੇਖੋ ਕਿੱਥੇ ਪਿਆ।
ਦੇਖਿਆ।
ਹੁਣ ਬਾਥਰੂਮ ਉੱਤੇ ਕਰਦਾ, ਕੀ ਕਰਗੇ?
ਕੁੱਤਾ ਨਹੀਂ ਕਰਦਾ ਉੱਤੇ ਬਾਥਰੂਮ ਬੀਬਾ? ਕਿ ਮਾੜੀ ਮੋਟੀ ਕੋਈ ਪਛਤਾਵੇ ਦੀ ਲਕੀਰ ਮੈਂ ਵੇਖੀ ਨਹੀਂ ਤੁਹਾਡੇ ਮੱਥੇ ਤੇ।
ਟਾਈਮ ਸਿਰ ਬੀਬਾ ਉਹਨੂੰ ਰੋਟੀ ਪਾਣੀ ਦਿਓ ਭਾਈ, ਅੱਜ ਤੋਂ ਬਾਅਦ।
ਦਿੰਨੇ ਆ ਵੀਰੇ।
ਦੇਖੋ ਮੇਰੀ ਗੱਲ
ਜੇ ਆਹੀ ਗੱਲ ਹੈ ਫਿਰ ਸਰਪੰਚ ਸਾਹਿਬ ਛੱਡ ਦਿਓ ਇਹਨਾਂ ਨੂੰ।
ਮੇਰੀ ਸੁਣੋ
ਜੇ ਹਾਲੇ ਵੀ ਗੱਲ ਇਹੀ ਫਿਰ ਛੱਡ ਦਿਓ ਇਹਨਾਂ ਨੂੰ ਮੇਰੇ ਕੋਲ।
ਪਤਾ ਨਹੀਂ ਕਿਹਨੇ ਕਹਿਤਾ।
ਸਰਪੰਚ ਸਾਹਿਬ ਬੀਬਾ, ਮੈਂ ਵੀਡੀਓ ਵਿਖਾਤੀ ਹੈ, ਮੇਰੇ ਨਾਲ ਜ਼ਿਆਦਾ ਬਕਵਾਸ ਕਰਨ ਦੀ ਲੋੜ ਨਹੀਂ।
ਮੇਰੀ ਗੱਲ ਸੁਣੋ ਇੱਕ ਮਿੰਟ। ਸੁਣੋ ਮੇਰੀ ਗੱਲ। ਦੇਖੋ ਮੇਰੀ ਗੱਲ ਸੁਣੋ, ਤੁਸੀਂ ਆਪਾਂ ਪਿੰਡਾਂ ਵਾਲੇ ਹੁੰਨੇ ਆ, ਇੱਜ਼ਤਦਾਰ ਪਰਿਵਾਰ ਦੇ।
ਜਦੋਂ ਮੇਰਾ ਦਿਮਾਗ ਇੰਨਾ ਖਰਾਬ ਹੋਵੇ ਨਾ ਤਾਂ ਮੈਨੂੰ ਮੁੜ ਕੇ ਚਪੇੜੇ ਮਾਰਨਾ ਤੇ ਕੁੜੀਆਂ ਸੱਦਣ ਦੀ ਲੋੜ ਨਹੀਂ ਪੈਂਦੀ, ਮੈਂ ਲੇਡੀ ਕਾਂਸਟੇਬਲ ਸੱਦੂੰਗਾ, ਮੈਂ ਆਪ ਹੀ ਚਪੇੜੇ ਮਾਰ ਦਿੰਦਾ ਹੁੰਦਾ ਫਿਰ।
ਆਪਾਂ ਕਿਸੇ, ਮੇਰੀ ਗੱਲ ਸੁਣੋ, ਤੁਸੀਂ ਅੱਜ ਤੱਕ ਥਾਣੇ ਆਏ ਹੋ ਕਿਤੇ?
ਐਡੀ ਵਿਗਾੜ ਕੇ ਰੱਖੀ ਆ ਯਾਰ ਤੂੰ।
ਨਹੀਂ, ਅਸੀਂ ਥਾਣੇ ਨਹੀਂ ਆਏਗੇ।
ਤੁਹਾਡੇ ਕੋਲੋਂ ਪਿਓ ਸਾਂਭਿਆ ਨਹੀਂ ਜਾਂਦਾ ਹੈਗਾ, ਪਿਓ ਸਾਂਭਿਆ ਨਹੀਂ ਜਾਂਦਾ, ਇੱਥੇ ਆ ਕੇ ਗੱਲਾਂ ਕਰਦੇ ਹੋ ਤੁਸੀਂ ਮੇਰੇ ਕੋਲ। ਸਰਪੰਚ ਸਾਹਿਬ ਮੈਂ ਮਾਫੀ ਚਾਹੂੰਗਾ, ਇਹਨੂੰ ਲੰਮਾ ਪਾਓ ਇੱਕ ਵਾਰੀ, ਚਲੋ।
ਨਹੀਂ, ਪਹਿਲਾਂ ਸਾਨੂੰ ਸਬੂਤ ਵਿਖਾਓ ਜੀ।
ਤੂੰ ਤੈਨੂੰ
ਸਬੂਤ ਵਿਖਾਉਣ ਤੋਂ ਬਾਅਦ, ਸਬੂਤ ਵਿਖਾਉਣ ਤੋਂ ਬਾਅਦ ਮੈਂ ਤੇਰੀ ਚਮੜੀ ਬਾਲੀ ਦੇੜੂੰਗਾ।
ਵਧੀਆ।
ਸਰਪੰਚ ਸਾਹਿਬ ਤੁਸੀਂ
ਨਹੀਂ, ਤੁਸੀਂ ਨਾ ਪਤਾ ਗੱਲ ਕੀ ਹੈ, ਇਹ ਗੱਲ ਤੁਸੀਂ ਮੰਨੋ ਵੀ ਚੱਲ ਜਿਹੜੀ ਇਦੋਂ ਪਹਿਲਾਂ ਗੁਸਤਾਖੀ ਸਾਡੇ ਤੋਂ ਹੋ ਗਈ ਹੋ ਗਈ, ਅੱਜ ਤੋਂ ਬਾਅਦ ਬਜ਼ੁਰਗਾਂ ਦੀ ਕੋਈ ਸ਼ਿਕਾਇਤ ਨਹੀਂ ਆਊਗੀ।
ਸਰਪੰਚ ਸਾਹਿਬ।
ਨਹੀਂ, ਆਏ ਕਿਵੇਂ ਮੰਨੀ ਜੀ ਸਰਪੰਚ ਸਾਹਿਬ, ਫਿਰ ਤੁਸੀਂ
ਜਦੋਂ ਅਸੀਂ ਵਧੀਆ ਰੱਖਦੇ
ਮੇਰੀ ਬੋਲ ਨਹੀਂ, ਪਤਾ ਗੱਲ ਕੀ, ਦੇਖੋ ਮੈਨੂੰ ਤਾਂ ਕਿਸੇ ਨੇ ਨਾ ਅੱਜ ਤੱਕ ਕਿਹਾ।
ਮੁਨਸ਼ੀ ਜੀ ਦਿਓ। ਇੱਕੋ ਮਿੰਟ ਸਰਪੰਚ ਸਾਹਿਬ, ਇੱਕੋ ਮਿੰਟ, ਇੱਕੋ ਮਿੰਟ ਸਰਪੰਚ ਸਾਹਿਬ।
ਧਾਰਤਾ ਉਹਨੇ।
ਬੀਬਾ ਖੜ ਜਾ, ਖੜ ਜਾ, ਖੜ ਜਾ, ਮੈਂ ਤੇਰੀ ਕਰਦਾ ਜ਼ੁਬਾਨ ਤੇਰੀ ਵੀ ਬੰਦ ਕਰਦਾ, ਇਹਦੀ ਵੀ ਕਰਦਾ। ਐਡੀਆਂ ਜੀਭਾਂ, ਐਡੀਆਂ ਜੀਭਾਂ ਲੱਗੀਆਂ ਤੁਹਾਡੇ ਬੋਲਣ ਵਾਰੀ। ਕੁੱਤੇ ਨੂੰ ਕੁੱਤਾ ਨਾ ਕਹੋ ਸਾਡੇ ਨੂੰ, ਉਹ ਸਾਡਾ ਪੁੱਤ ਹੈ। ਮੇਰੇ ਕੋਲ ਸਬੂਤ ਆਇਆ, ਮੈਂ ਫੇਰ ਹੀ ਆਖਿਆ ਨਾ, ਤੇ ਪਿਓ ਨੂੰ ਕੁੱਤਾ ਕਹਿ ਲਓ ਫਿਰ ਕੋਈ ਗੱਲ ਨਹੀਂ। ਦਿਖਾਉਣਾ ਮੈਂ।
ਐਵੇਂ ਕੋਈ ਕਹਿ ਗਿਆ ਸਾਨੂੰ ਜੀ।
ਆ ਦਿਓ ਵੀਡੀਓ, ਇਹਦੇ ਚ ਮੇਰੇ ਲਈ ਚ ਹੀ ਕਰਤੀ ਸੀ।
ਹਾਂਜੀ, ਤੁਹਾਨੂੰ ਕੀਤੀ ਹੋਈ।
ਕੀਤੀ ਵੀ ਹੈ, ਇੱਕ ਮਿੰਟ। ਆ ਸਰਪੰਚ ਸਾਹਿਬ ਵੇਖੋ, ਨਾਲੇ ਉਹਨੂੰ ਵਿਖਾ ਲਓ। ਆ ਵੇਖ ਇਧਰ ਨਾਲ ਬੈਠ ਕੇ, ਤੁਹਾਨੂੰ ਸੈਂਡ ਕਰ ਦੂੰਗਾ, ਇਹਨੂੰ ਵੀ ਵਿਖਾ ਦਿਓ, ਇਹਦੀ ਆ ਜਿਹੜੀ ਬੋਲਦੀ ਹੈ ਨਾ, ਇਹਨੂੰ ਵੀ ਵਿਖਾ ਦਿਓ।
ਆ ਦੇ ਲੈ ਰਾਜੂ, ਕਿੱਥੇ ਪਾਇਆ ਮੈਂ।
ਆ ਜਾ ਮੇਰਾ ਪੁੱਤ, ਓ ਮੇਰਾ ਪੁੱਤ ਰੂਸੀ, ਕਿਵੇਂ ਆ? ਆ ਜਾ, ਆ ਲੈ, ਆ ਲੈ, ਕੇਲਾ ਖਾ ਲੈ। ਆ ਜਾ ਮੇਰੇ ਪੁੱਤ ਦਾ ਹੁਣ ਬਿਸਕੁਟਾਂ ਦਾ ਤੇ ਕੇਲਿਆਂ ਦਾ ਟਾਈਮ ਹੋ ਗਿਆ, ਭੁੱਖੀ ਲੱਗੀ ਪਈ ਆ ਮੇਰੇ ਪੁੱਤ ਨੂੰ। ਆ ਜਾ ਮੇਰਾ ਪੁੱਤ, ਆ ਲੈ, ਆ ਜਾ ਮੇਰਾ ਪੁੱਤ, ਆ ਲੈ ਖਾ ਲੈ। ਤੇ ਕੇਲਾ ਖਾਊਗਾ ਹੁਣ। ਤੜਕੇ ਮੇਰੇ ਪੁੱਤ ਨੇ ਚੂਰੀ ਖਾਧੀ ਸੀ। ਆ ਲੈ ਖਾ ਲੈ, ਖਾ ਲੈ ਪੁੱਤ, ਖਾ ਲੈ। ਪਨੀਰ ਦਾ ਟਾਈਮ ਵੀ ਹੋ ਜਾਣਾ ਆਪਣਾ, ਪਨੀਰ ਖਵਾਵਾਂਗੇ ਫਿਰ ਤੈਨੂੰ ਪੁੱਤ। ਮੇਰੇ ਪੁੱਤ, ਮੇਰੇ ਪੁੱਤ, ਭੁੱਖਾਂ ਲੱਗੀਆਂ ਪਈਆਂ। ਬਿਸਕੁਟ ਵੀ ਖਾਣਾ ਮੇਰੇ ਪੁੱਤ ਨੇ, ਹਨਾ? ਆ ਲੈ ਕੇਲਾ ਖਾ ਲਾ ਮੇਰਾ ਆ। ਆਏ ਮੇਰੇ ਪੁੱਤ ਨੂੰ ਤਾਂ ਬਾਹਲੀਆਂ ਭੁੱਖਾਂ ਲੱਗੀਆਂ ਪਈਆਂ, ਸਾਰਾ ਕੇਲਾ ਹੀ ਖਾ ਗਿਆ ਮੇਰਾ ਪੁੱਤ।
ਤੜਕੇ ਮੇਰੇ ਮੱਤ ਨੇ ਕਿਲੋ ਦੁੱਧ ਪੀਤਾ ਸੀ। ਹੈ ਮੁੱਤ, ਕਿਲੋ ਦੁੱਧ ਪੀਤਾ ਮੇਰਾ ਮੁੱਤ। ਮੇਰੇ ਮੁੱਤ ਨੇ ਕਿੰਨਾ ਦੁੱਧ ਪੀਤਾ ਸੀ? ਦੁੱਧ ਕਿੰਨਾ ਪੀਣਾ? ਬਿਸਕੁਟ ਕਿੰਨੇ ਖਾਣੇ ਆ? ਆ ਜਾ ਮੇਰਾ ਮੁੱਤ, ਬਿਸਕੁਟ ਖਾ ਲਾ। ਹਾਂ ਮੇਰਾ ਮੁੱਤ, ਬਾਲਾ ਮਿੱਠਾ ਮੇਰਾ ਮੁੱਤ। ਮੇਰਾ ਮੁੱਤ, ਆਪਾਂ ਦੋਨੇ ਜਾਣੇ ਖਾਵਾਂਗੇ ਹਨਾ? ਆ ਜਾ, ਆਪਾਂ ਦੋਨੇ ਜਾਣੇ ਖਾਵਾਂਗੇ। ਹਾਂ, ਇਹ ਤਾਂ ਬਾਲਾ ਸੋਹਣਾ ਮੁੱਤ ਹੈ ਮੇਰਾ ਪੁੱਤ। ਇਹੋ ਜਿਹਾ ਪੁੱਤ ਤਾਂ ਕਿਸੇ ਦਾ ਹੈ ਨਹੀਂਗਾ ਜਿਹੋ ਜਿਹਾ ਮੇਰਾ ਮੁੱਤ ਆ। ਹਾਂ, ਹੋਰ ਖਾਣਾ ਫਿਰ? ਆ ਲੈ ਫਿਰ ਖਾ ਲਾ, ਫਿਰ ਤੈਨੂੰ ਮੈਂ ਪਨੀਰ ਖਵਾਉਂਗਾ। ਮੇਰਾ ਮੁੱਤ ਪਨੀਰ ਵੀ ਖਾਊਗਾ। ਹਾਂ ਮੇਰਾ ਮੁੱਤ, ਆ ਜਾ ਮੇਰਾ ਮੁੱਤ, ਇੱਥੇ ਆ ਜਾ, ਇੱਥੇ ਆ ਜਾ। ਆ ਲੈ ਬਿਸਕੁਟ ਖਾ, ਆ ਲੈ ਮੇਰਾ ਮੁੱਤ, ਬਿਸਕੁਟ ਖਾ ਲਾ। ਹਾਂ ਮੇਰਾ ਮੁੱਤ, ਬਾਲਾ ਮਿੱਠਾ ਮੁੱਤ ਹੈ ਮੇਰਾ ਆਪਣਾ। ਹੁਣ ਫਿਰ ਪਨੀਰ ਵੀ ਖਾਵਾਂਗੇ, ਪਨੀਰ ਵੀ ਲਿਆਂਦਾ, ਸਾਰੇ ਬਿਸਕੁਟ ਖਾ ਲੈਣੇ ਆ।
ਇੱਕ ਮਿੰਟ ਹੋਰ ਦਿਖਾਉਣਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆ ਲਾੜਬਾਡੀਆਂ ਕਰੀ ਜਾਂਦਾ ਨਾ, ਇੱਕ ਮਿੰਟ ਹੋਰ ਦਿਖਾਉਣਾ ਤੁਹਾਨੂੰ ਮੈਂ, ਇੱਕ ਮਿੰਟ।
ਇਹ ਕਿਹਨੇ ਬਣਾਈ ਵੀਡੀਓ?
ਤੂੰ ਮੂੰਹ ਬੰਦ ਕਰ ਹੁਣ, ਮੈਂ ਦੱਸਦਾ ਤੈਨੂੰ, ਮੈਂ ਤੇਰਾ ਮਾਨ ਤਾਨ ਕਰਕੇ ਤੋਰੂੰਗਾ ਤੈਨੂੰ, ਐ ਥੋੜਾ ਜਾਣ ਦੇਊਂਗਾ ਮੈਂ।
ਤੁਹਾਡੇ ਘਰੇ ਕਿਹਦਾ ਆਉਣਾ ਜਾਣਾ ਹੈ ਤਾਂ ਜਾਂ ਤੁਹਾਡੇ ਕੋਈ ਰਿਸ਼ਤੇਦਾਰ ਆਇਆ ਕੋਈ ਘਰੇ।
ਮੈਂ ਤੈਨੂੰ ਪਿਆਰ ਨਾਲ-
ਵੀਡੀਓ ਯਾਰ ਤੁਹਾਡੀ ਜਿਹਨੇ ਮਰਜ਼ੀ ਬਣਾਈ ਹੋਵੇ, ਹੁਣ ਇਹਦਾ ਮਤਲਬ ਹੁਣ ਤੁਸੀਂ ਉਹਦੇ ਨਾਲ ਵੀ ਲੜੋਗੇ ਜਾ ਕੇ?
ਸਰਪੰਚ ਸਾਹਿਬ, ਮੈਂ ਇਹਨੂੰ ਇਕੱਲੇ ਨੂੰ ਬੁਲਾ ਕੇ ਸਿਰਫ ਪਿਆਰ ਨਾਲ ਕਹਿਣਾ ਚਾਹੁੰਦਾ ਸੀਗਾ ਵੀ ਬਈ ਤੇਰਾ ਪਿਓ ਹੈ, ਮਾਂ ਤੇਰੀ ਦੁਨੀਆ 'ਚ ਹੈ ਨਹੀਂ, ਉਹਦੀ ਸੇਵਾ ਕਰ ਲਓ।
ਬਾਪੂ ਦੀ ਸੇਵਾ ਪਾਣੀ ਕਰਿਆ ਕਰੋ, ਸ਼ਿਕਾਇਤ ਆਈ ਹੈ।
ਮੈਨੂੰ ਜਦੋਂ ਬੰਦੇ ਨੇ ਆ ਕੇ ਦੋ ਤਿੰਨ ਵਾਰੀ ਕਿਹਾ ਨਾ ਜੀ ਬਜ਼ੁਰਗ ਦੀ ਬਹੁਤ ਮਾੜੀ ਹਾਲਤ ਹੈ, ਨਾ ਉਹਨੂੰ ਬਿਰਧ ਆਸ਼ਰਮ ਭੇਜਦੇ ਆ, ਕਹਿੰਦੇ ਸਾਡੀ ਮੁੱਛ ਨੀਵੀਂ ਹੁੰਦੀ ਹੈ, ਤੇ ਨਾ ਉਹਨੂੰ ਖਾਣ ਨੂੰ ਦਿੰਦੇ, ਬਜ਼ੁਰਗ ਚੀਕਦਾ, ਢੂਈ ਦੀ ਪ੍ਰੋਬਲਮ ਹੈ।
ਘਰੇ ਬਿਰਧ ਆਸ਼ਰਮ ਬੜੇ ਹਾਲਾਤ ਹੈ।
ਆ ਲਓ, ਆ ਲਓ ਦੂਜੀ ਵੀਡੀਓ, ਆ ਦੇਖਿਓ, ਇਹਦੀ ਕਰਤੂਤ ਵੇਖੋ ਇਧਰ ਕੁੱਤੇ ਦੇ ਨਾਲ। ਆ ਦੇਖਿਓ ਕੁੱਤੇ ਨਾਲ ਲਾੜ ਬਾਡੀਆਂ ਦੀਆਂ, ਦੇਖਿਓ।
ਤਾਇਆ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿਵੇਂ ਆ ਪੁੱਤ?
ਵਧੀਆ, ਠੀਕ ਠਾਕ।
ਉਹ ਸਾਡੇ ਵਾਲੇ ਨੂੰ ਕਹਿ ਖਾ ਕੇ ਰੋਟੀ ਫੜਾ ਦਿਆ ਕਰਨ ਟਾਈਮ ਨਾ, ਜਦੋਂ ਢੋਈ ਹੋਈ ਲਈ ਆ ਉਦੋਂ ਦੇ ਕੋਈ ਪੁੱਛਦਾ ਹੀ ਨਹੀਂ ਮੈਨੂੰ।
ਰੋਟੀ ਖਾ ਲਈ ਇੱਕ ਵਾਰੀ?
ਕਾਹ ਨੂੰ ਪੁੱਤ, ਕਿਸੇ ਨੇ ਫੜਾਈ ਨਹੀਂ ਮੈਨੂੰ।
ਤੇ ਆਵਾਜ਼ ਨਹੀਂ ਮਾਰੀ ਤੂੰ ਉਹਨਾਂ ਨੂੰ ਅੰਦਰ?
ਆਵਾਜ਼ ਮਾਰਦੇ ਕਿਹੜਾ ਕੋਈ ਸੁਣਦਾ ਹੈ।
ਅੱਛਾ।
ਬਹਿ ਜਾ ਪੁੱਤ, ਮੈਂ ਤੈਨੂੰ ਦੱਸ ਹੀ ਦਿੰਦਾ।
ਹਾਂ ਦੱਸ ਤਾਇਆ।
ਰੋਟੀ ਮੈਨੂੰ ਟਾਈਮ ਨਾਲ ਨਹੀਂ ਮਿਲਦੀ, ਦੁਪਹਿਰਾ ਹੋ ਗਿਆ। ਕੁੱਤਿਆਂ ਨੂੰ ਪਤਾ ਨਹੀਂ ਕੀ ਕੁਛ ਕੇਲੇ ਪਨੀਰ ਖਾਂਦੇ ਆ, ਮੈਨੂੰ ਰੋਟੀ ਦਾ ਨਹੀਂ ਪੁੱਛਦੇ ਗੇ।
ਨਹੀਂ ਤਾਇਆ, ਹੁਣ ਫਿਰ ਜਮਾਂ ਹੀ ਨਹੀਂ ਤੁਰਿਆ ਜਾਂਦਾ?
ਜੇ ਤੁਰਿਆ ਜਾਂਦਾ ਹੁੰਦਾ ਤਾਂ ਮੈਂ ਤਾਂ ਆਪ ਨਾ ਚੱਕ ਕੇ ਖਾਣਾ।
ਇਹ ਵੀ ਗੱਲ
ਤੁਰਿਆ ਨਹੀਂ ਜਾਂਦਾ ਮੈਂ।
ਚੰਗਾ ਤਾਇਆ, ਕਰਦਾ ਮੈਂ ਜਾ ਕੇ ਰਾਜੂ ਨਾਲ ਗੱਲ ਅੰਦਰ, ਠੀਕ ਆ?
ਹਾਂ ਮੇਰਾ ਮੱਤ ਕੇਲਾ ਖਾਊਗਾ, ਨਾਲੇ ਮੇਰਾ ਮੱਤ ਪਨੀਰ ਖਾਊਗਾ ਅੱਜ। ਹਾਂ ਬਈ, ਪਨੀਰ ਵੀ ਖਾਊਗਾ।
ਬਾਈ ਰਾਜੂ ਘਰੇ ਹੀ ਆ?
ਹਾਂ ਬਾਈ ਸੁੱਖੀ, ਕਿਵੇਂ ਆ? ਆ ਜਾ ਬਾਈ, ਲੰਘਿਆ। ਹੋਰ ਕੀ ਹਾਲ ਆ?
ਵਧੀਆ ਬਾਈ, ਠੀਕ ਠਾਕ। ਹੋਰ?
ਹਾਂ ਹਾਂ, ਠੀਕ ਆ ਬਾਈ, ਠੀਕ ਆ। ਉਹ ਕੁਰਸੀ।
ਹੋਰ ਪੁੱਤਰ, ਇਹਨੂੰ ਸਾਰਾ ਦਿਨ ਗੇਮਾਂ ਹੀ ਖੜਾਈ ਜਾਇਆ ਕਰ।
ਓਏ ਮੇਰਾ ਮੱਤਾ, ਇਹ ਮੇਰਾ ਪੁੱਤ ਗੇਮ ਹੀ ਖੇਡਦਾ। ਆ ਕੁਰਸੀ ਨੇੜੇ ਕਰ ਲਾ। ਹੋਰ ਠੀਕ ਆ ਘਰੇ ਆਪਣੇ?
ਇਹਨੂੰ ਕਿੱਧਰ ਤੂੰ ਬੁੱਕਲ ਚ ਵਾੜੀ ਬੈਠਾ ਭਰਾਵਾ, ਹੁਣਾ ਵੱਢ ਵੁੱਡ ਲਵੇ।
ਉਹ ਨਹੀਂ ਵੜਦਾ, ਇਹ ਤਾਂ ਮੇਰਾ ਮੱਤ ਆ। ਇਹਦਾ ਨਾ ਇਹਨੂੰ ਤਾਂ ਹੁਣ ਉਹ ਮੈਂ ਆਪਦੇ ਪੁੱਤ ਵਾਸਤੇ ਲਿਆਂਦਾ ਇਹ, 30,000 ਦਾ ਲੈ ਕੇ ਆਂਦਾ।
ਤੇਰਾ ਪੁੱਤ ਮੇਰਾ ਤਾਂ ਨਹੀਂ। ਉਹ ਤਾਂ ਖੇਡਦਾ ਦੀਂਦਾ ਨਹੀਂ, ਉਹ ਤਾਂ ਮੋਬਾਈਲ ਤੇ ਲੱਗਿਆ ਪਿਆ।
ਇਹਨੂੰ ਫਿਰ ਭੁੱਖੀ ਲੱਗੀ ਪਈ ਹੈ ਨਾ, ਇਹਨੂੰ ਮੈਂ ਕੇਲਾ ਖਵਾਉਣਾ ਹੁਣ, ਇਹਨੂੰ ਮੈਂ ਹੁਣ ਪਨੀਰ ਖਵਾਉਣਾ।
ਹਾਂ, ਮੇਰਾ ਮੁੱਤ ਨੂੰ ਹੁਣ ਮੇਰੇ ਪੁੱਤ ਨੂੰ ਕੇਲਾ ਖਵਾਉਣੇ ਆਪਾਂ। ਆਏ ਮੇਰਾ ਮੁੱਤ ਕੇਲਾ ਖਾਊਗਾ। ਆਏ ਆਏ ਖਾ ਲਾ, ਆਏ। ਹਾਂ, ਮੇਰਾ ਮੁੱਤ ਕੇਲਾ ਖਾਂਦਾ ਹੁਣ।
ਹੋਰ ਬਲਾ ਚੰਗੀਆਂ ਚੀਜ਼ਾਂ ਤੇ ਗਜਾ ਰੱਖੀ ਆ ਇਹ।
ਇਹ ਤਾਂ ਇਹਨੂੰ ਪਨੀਰ ਲਿਆ ਕੇ ਖਵਾਈਦਾ, ਕੇਲਾ ਹੀ ਖਵਾਈਦੇ ਇਹਨੂੰ ਪੂਰਾ ਯਾਰ।
ਅੱਛਾ, ਠੀਕ ਆ।
ਇਹਨੂੰ ਤਾਂ ਮੇਰਾ ਪੁੱਤਾਂ ਵਾਂਗੂ ਪਾਲਿਆ ਵਾ ਮੇਰਾ। ਇਹ ਮੇਰਾ ਵੱਡਾ ਪੁੱਤ ਆ, ਇਹ ਮੇਰਾ ਛੋਟਾ ਪੁੱਤ ਆ।
ਅੱਛਾ,
ਹਾਂ, ਮੇਰਾ ਮੁੱਤ ਕੇਲਾ ਖਾਊਗਾ।
ਅਤੇ ਜਿਹੜਾ ਬਾਹਰ ਪਿਆ ਤਾਇਆ ਉਹ?
ਉਹ ਯਾਰ ਉਹਨੂੰ ਛੱਡ ਪਰੇ ਯਾਰ, ਤੂੰ ਗੱਲ ਦੱਸ ਕੀ ਕੰਮ ਕੀ ਆਇਆ?
ਉਹ ਯਾਰ ਉਹਨੇ ਮੈਨੂੰ ਬੁਲਾ ਕੇ ਕਿਹਾ ਸੀ ਵੀ ਉਹ ਮੈਨੂੰ ਰੋਟੀ ਨਹੀਂ ਪੁੱਛਦੇ।
ਹਾਂ, ਉਹਦਾ ਕੰਮ ਨਿਬੜੂਗਾ ਤਾਂ ਉਹਨੂੰ ਫੇਰ ਹੀ ਦੇਵਾਂਗੇ। ਇਹ ਤਾਂ ਮੇਰਾ
ਕੰਮ ਹੀ ਯਾਰ ਤੂੰ ਆਹ ਬੜਾ ਜ਼ਰੂਰੀ ਕੰਮ ਕਰਦੇ ਆ। ਕੁੱਤਿਆਂ ਨੂੰ ਕੁੱਤਿਆਂ ਵਾਲੇ ਥਾਂ ਰੱਖਣਾ ਚਾਹੀਦਾ। ਮੰਨਿਆ ਤੇਰਾ ਪੁੱਤ ਆ ਹੈਗਾ ਤੇਰਾ ਪੁੱਤ, ਪਰ ਕੁੱਤਿਆਂ ਨੂੰ ਨਾ।
ਆ ਆ ਆ ਮੈਂ ਓਏ ਤੂੰ ਕੁੱਤਾ ਨਾ ਕਹਿ ਯਾਰ। ਇਹ ਐਉਂ ਪਿਓਰ ਪਨੀਰ ਖਾਂਦਾ ਇਹ।
ਅੱਛਾ,
3 ਕਿਲੋ ਦੁੱਧ ਇਹਦਾ, ਪਾਈਆ ਪਨੀਰ, ਅੱਧੀ ਦਰਜਨ ਕੇਲਿਆਂ ਦੀ ਇਹ ਖਾ ਜਾਂਦਾ ਦਿਹਾੜੀ 'ਚ।
ਠੀਕ ਆ, ਠੀਕ ਆ। ਅੱਛਾ ਯਾਰ, ਤੁਸੀਂ ਨਾ ਯਾਰ ਦੁਨੀਆ ਕਿੱਧਰ ਨੂੰ ਜਾ ਰਹੀ ਹੈ ਯਾਰ।
ਇਹ ਮੇਰਾ ਪੁੱਤ, ਇਹ ਮੇਰਾ ਪੁੱਤ ਆ।
ਜਿਹੜਾ ਪੁੱਤ ਹੈਗਾ ਤੇਰਾ ਪੁੱਤ ਆ ਬੈਠਾ, ਇਹ ਗੱਲ ਮੰਨਿਆ ਯਾਰ। ਆਹ ਕੁੱਤਾ ਯਾਰ, ਕੁੱਤੇ ਨੂੰ ਨਾ ਕੁੱਤੇ ਨੂੰ ਕੁੱਤੇ ਵਾਲੇ ਥਾਂ ਰੱਖਣਾ ਚਾਹੀਦਾ ਬਾਈ ਯਾਰ।
ਉਹ ਯਾਰ ਕੁੱਤੇ ਵਾਲੇ ਦੇ ਉਹ ਗੱਲ ਨਹੀਂ ਯਾਰ, ਤੂੰ ਕੁੱਤਾ ਨਾ ਕਹੇ ਇਹਨੂੰ ਯਾਰ, ਇਹ ਤਾਂ ਪੁੱਤਾਂ ਵਾਂਗੂ ਪਾਲਿਆ।
ਯਾਰ ਕੁੱਤੇ ਨੂੰ ਕੁੱਤਾ ਹੀ ਕਵਾਂਗੇ, ਕੁੱਤਿਆਂ ਦੇ ਕੰਮ ਵੀ ਕੁੱਤਿਆਂ ਵਾਲੇ ਆ।
ਇਹ ਤਾਂ ਮੈਂ ਦੇਣਾ, ਮੈਂ 30,000 ਦਾ ਲੈ ਕੇ ਆਂਦਾ ਬਾਈ।
ਉਹਦਾ ਚੱਲ ਮੰਨਿਆ ਵੀ ਕਿੱਧਰ ਨੂੰ ਵੇਖ ਯਾਰ ਦੁਨੀਆ ਜਾ ਰਹੀ ਹੈ 30-30 ਹਜ਼ਾਰ ਤੇ ਉਹ ਵਿਚਾਰਾ ਰੋਟੀ ਨੂੰ ਵਿਲਕੀ ਜਾਂਦਾ।
ਉਹ ਯਾਰ ਉਹਨੂੰ
ਉਹ ਮੈਨੂੰ ਪਤਾ ਕੀ ਕਹਿੰਦਾ, ਮੈਨੂੰ ਆਏ ਨੂੰ ਕਹਿੰਦਾ ਬਹਿ ਜਾ ਤੈਨੂੰ ਗੱਲ ਦੱਸਾਂ। ਕਹਿੰਦਾ ਮੇਰੇ ਢਿੱਡ 'ਚ ਵਲੇਟ ਪਈ ਜਾਂਦੇ ਆ, ਮੈਨੂੰ ਰੋਟੀ ਨਹੀਂ ਮਿਲਦੀ ਟਾਈਮ ਨਾਲ। ਕਹਿੰਦਾ 12 ਵਜੇ ਪਏ ਆ, ਸਿਖਰ ਦੁਪਹਿਰਾ ਹੋਇਆ ਪਿਆ।
ਉਹ ਯਾਰ ਹੁਣ ਉਹ ਕੰਮ ਨਿਬੇੜੂਗੀ ਤਾਂ ਫੇਰ ਹੀ ਦੇਵਾਂਗੇ। ਉਹਦੀ ਤਾਂ ਵਿਚਾਰੀ ਦੀ ਢੂਈ ਦੁਖੀ ਜਾਂਦੀ ਹੈ। ਉਹੀ ਗੱਲ ਤੇਰੀ ਯਾਰ। ਉਹਨੂੰ ਤਾਂ ਯਾਰ ਹੁਣ ਰੋਟੀ ਦੇ ਦਿੰਨੇ ਆ ਤੇ ਅੱਧੇ ਘੰਟੇ ਨੂੰ ਫੇਰ ਕਹੂਗਾ।
ਤੈਨੂੰ ਦਿਨ 'ਚ ਕਿੰਨੇ ਵਾਰੀ ਦੇਣਾ?
ਅੱਧੇ ਘੰਟੇ ਨੂੰ ਫੇਰ ਭੌਂਕਣ ਲੱਗ ਜਾਣਾ।
ਐਨੂੰ ਦਿਨ 'ਚ ਕਿੰਨੇ ਵਾਰੀ ਦੇਣਾ?
ਉਹ ਯਾਰ ਤੂੰ ਨਾ ਯਾਰ ਕੰਮ ਦੀ ਗੱਲ ਕਰ।
ਤਾਂ ਯਾਰ ਮੈਂ ਕੰਮ ਤਾਂ ਚੰਗੇ ਆਇਆ ਸੀ ਉਹ, ਪਰ ਤੇਰੇ ਪਿਓ ਨੂੰ ਵੇਖ ਕੇ ਨਾ ਮੇਰਾ ਮੂਡ ਖਰਾਬ ਹੋ ਗਿਆ ਯਾਰ ਪਏ ਤੇ।
ਆ ਮੇਰਾ ਮੱਤ ਆ ਜਾ ਮੱਤ। ਉਹ ਯਾਰ ਮੂਡ ਯਾਰ ਜਦੋਂ ਨਾ ਬੰਦਾ ਬਜ਼ੁਰਗ ਹੋ ਜਾਂਦਾ, ਵੱਡਾ ਹੋ ਜਾਂਦਾ, ਉਹ ਉਦੋਂ ਜਵਾਕਾਂ ਵਰਗਾ ਬਣ ਜਾਂਦਾ, ਉਦੋਂ ਦਿਮਾਗ ਖਰਾਬ ਹੋ ਜਾਂਦਾ।
ਬਾਈ ਰਾਜੂ, ਤੂੰ ਵੀ ਉਸ ਅਵਸਥਾ 'ਚ ਜਾਣਾ, ਮਾੜਾ ਜਿਹਾ ਗੌਰ ਰੱਖ।
ਉਹ ਨਹੀਂ,
ਇਹਨੇ ਤੇਰੇ ਨਾਲ ਨਹੀਂ, ਤੈਨੂੰ ਪਾਲਿਆ ਕਿਹਨੇ ਕਰਤਾ ਯਾਰ।
ਉਹਨੂੰ ਤਾਂ ਹੁਣ ਰੋਟੀ ਦੇ ਦੇ ਤੇ ਫੇਰ ਭੌਂਕਣ ਲੱਗ ਜੂਗਾ, ਬਿੰਦੇ ਬਿੰਦੇ ਆਵਾਜ਼ਾਂ ਦੇਣ ਲੱਗ ਜਾਂਦਾ ਉਹ ਯਾਰ।
ਅੱਛਾ, ਉਹ ਭੌਂਕਦਾ ਇਹ ਬੋਲਦੀ ਆ? ਉਹ ਭੌਂਕਦੇ ਤਾਂ ਕੁੱਤੇ ਆ ਕਮਲਿਆ, ਮਾਂ ਪਿਓ ਨਹੀਂ ਕਦੇ ਭੌਂਕਦਾ ਹੁੰਦਾ।
ਵੀ ਉਹਨੂੰ ਨਾ ਰੋਟੀ ਹੁਣ ਦੇ ਦੇ, ਅੱਧੇ ਘੰਟੇ ਨੂੰ ਫੇਰ ਕਹੂਗਾ, ਫੇਰ ਭੌਂਕਣ ਲੱਗ ਜਾਣਾ ਉਹਨੇ, ਫੇਰ ਬੋਲਣ ਲੱਗ ਜਾਣਾ।
ਇਹਨੂੰ ਕਿੰਨੇ ਵਾਰੀ ਬਾਤ ਦੇਣਾ ਦਿਨ 'ਚ?
ਮੈਂ ਨਾ ਮੋਟਰ ਚੱਲੀ ਜਾਂਦੀ ਹੈ ਤੇ ਭਈਏ ਕਹਿਣ ਜਾਣਾ।
ਯਾਰ ਭਈਏ ਮੈਂ ਤਾਂ ਕੰਮ ਬਹੁਤ ਜ਼ਰੂਰੀ ਆਇਆ ਸੀ, ਪਰ ਮੂਡ ਖਰਾਬ ਹੋ ਗਿਆ ਯਾਰ। ਉਹ ਵਿਚਾਰਾ ਨਾ, ਉਹਦੀ ਇੱਕ ਤਾਂ ਢੂਈ ਦੀ ਪ੍ਰੋਬਲਮ ਆ ਹਨਾ, ਉਹਦੇ ਊਂ ਨਾ ਲਾਗੇ ਲੱਗ ਜਾਣ ਵਿਚਾਰੇ ਦੇ ਪਏ ਦੇ, ਉੱਠਣ ਬੈਠਣ ਵਾਲਾ ਹੈ ਨਹੀਂ ਗਾ ਉਹ। ਤੇ ਉਹਨੂੰ ਰੋਟੀ ਪਾਣੀ ਟਾਈਮ ਨਾਲ ਦੇ ਦੇ, ਉਹਦੇ ਚ ਭੋਰਾ ਜਾਨ ਪਵੇ।
ਉਹਦੀ ਤਾਂ ਯਾਰ ਭੁੱਖ ਵਸੀ ਹੋਈ ਹੈ, ਉਹਨੂੰ ਤਾਂ ਜਿੰਨੀ ਮਰਜ਼ੀ ਖਵਾ ਦੇ ਯਾਰ।
ਜਾ ਵਾਹ ਵਾਹ ਬੱਲੇ ਉਹ ਤੇਰੇ, ਉਹਨੂੰ ਭੁੱਖ ਵਸੀ ਪਈ ਆ ਤੇ ਇਹਨੂੰ ਭੁੱਖ ਮਰੀ ਪਈ ਆ।
ਉਹ ਤਾਂ ਉਹ ਯਾਰ ਤੂੰ ਯਾਰ ਜਿਹੜੀ ਕੰਮ ਦੀ ਗੱਲ ਕਰਨਾ ਹੈ ਨਾ ਉਹ ਦੱਸ।
ਇਹਨੂੰ ਜਿਹੜਾ ਇੰਨਾ ਕੁਛ ਪਾਈ ਇਹਨਾਂ ਨੂੰ। ਤੂੰ ਛੱਡ ਯਾਰ, ਮੇਰਾ ਨਾ ਮੂਡ ਖਰਾਬ ਹੋ ਗਿਆ।
ਜਾ ਵੜਾ ਯਾਰ, ਤੇਰੇ ਵਰਗੇ ਬਥੇਰੇ ਵਿਦਵਾਨ ਆਉਂਦੇ ਇੱਥੇ।
ਹਾਂ ਮੇਰਾ ਮੁੱਤ, ਹਾਂ ਮੇਰਾ ਮੁੱਤ, ਵੇਖ ਪੁੱਤ, ਤੇਰੇ ਤੋਂ ਸੜਦੇ ਆ ਲੋਕ। ਲੋਕ ਵੇਖ ਤੇਰੇ ਨੂੰ, ਤੈਨੂੰ ਵੇਖ ਕੇ ਸੜਦੇ ਆ ਹਨਾ, ਐ ਮੱਚਦੇ ਆ ਲੋਕ। ਮੇਰਾ ਮੁੱਤ ਬਾਲਾ ਮਿੱਠਾ ਪੁੱਤ ਆ, ਐ ਵੇਖ, ਐ ਸੜਦੇ ਆ ਲੋਕ ਤੈਨੂੰ ਵੇਖ ਕੇ, ਠੀਕ ਹੈ ਨਾ? ਹਾਂ, ਹੁਣ ਮੇਰਾ ਮੁੱਤ ਹੱਥ ਨੇ ਦੁੱਧ ਪੀਊਗਾ, ਫੇਰ ਕੇਲਾ ਖਾਊਗਾ। ਹਾਂ ਮੇਰੀ ਮੰਮੀ, ਮੁੱਕੀ ਨਹੀਂ ਗੇਮ ਹੈ? ਕਿੰਨੀ ਕੁ ਖੇਡ ਲਈ? ਕਿਵੇਂ ਫਿਰ ਪੜ੍ਹ ਪੁੜ ਵੀ ਲੈ ਹੁਣ ਹੈ। ਇਹ ਮੇਰਾ ਛੋਟਾ ਪੁੱਤ, ਇਹ ਮੇਰਾ ਵੱਡਾ ਪੁੱਤ। ਇਹ ਤਾਂ ਜੀ ਮੈਂ ਆਪਦੇ ਪੁੱਤ ਦੀ ਸੇਵਾ
ਆਹ
ਤੇਰੇ ਮੈਂ ਚਪੇੜ ਮਾਰੂ ਮੂੰਹ ਤੇ, ਪੁੱਤ ਦੀ ਸੇਵਾ ਕਰਦਾ, ਪਿਓ ਨੂੰ ਪਿਓ ਕਹਿੰਦਾ ਨਹੀਂ।
ਕਰਦਾ ਜੀ।
ਕੁੱਤੇ ਨਾਲ ਦੇਖ, ਕੁੱਤੇ ਨੂੰ ਕਿੱਦਾਂ ਪਿਆਰ ਨਾਲ ਤੇ
ਕੇਲੇ ਖਵਾਉਣਾ ਜੀ ਇਹਨੂੰ।
ਸਰਪੰਚ ਸਾਹਿਬ, ਇਹਦਾ ਤੁਸੀਂ ਹਾਲ ਵੇਖੋ ਵੀ ਇਹਨੂੰ, ਨਹੀਂ ਨਹੀਂ, ਇਹਨੂੰ ਵੇਖੋ ਵੀ ਇਹਨੂੰ ਐਂ ਪੁੱਛੋ ਵੀ ਇਹ ਕਿੰਨਵੇਂ ਦਿਨ ਨਵਾਉਂਦੇ ਇਹਨੂੰ?
ਬਾਪੂ ਦੇ ਉੱਤਰ ਵੇਖ ਕੇ ਬਾਪੂ ਦੇ ਮੱਖੀਆਂ ਭਿਣਕੀਆਂ ਦੀਆਂ, ਨਾ ਕੋਈ ਪੱਖਾ ਉੱਤੇ।
ਕੁੱਤੇ ਨੂੰ ਕਿੰਨੇ ਦਿਨ ਨਵਾਉਂਦੇ ਹੋ?
ਹਾਂ, ਨਾ ਕੋਈ ਪੱਖਾ, ਨਾ ਉਹਦੇ ਕੋਈ ਪੱਖਾ, ਨਾ ਉਹਦੇ ਕੋਈ ਚੰਗਾ ਮੰਜਾ ਦਿੱਤਾ ਤੁਸੀਂ ਉਹਨੂੰ।
ਇਹਨੂੰ ਕਿੰਨੇ ਦਿਨ ਨਵਾਉਂਦੇ ਬਾਪੂ ਨੂੰ? ਐਂ ਦੱਸੋ ਪਹਿਲਾਂ।
ਕੁਛ ਵੀ ਨਹੀਂ, ਤੁਸੀਂ ਦੇਖੋ ਕਿੱਥੇ ਪਿਆ।
ਹਾਂ ਦੇਖਿਆ।
ਹੁਣ ਬਾਥਰੂਮ ਉੱਤੇ ਕਰਦਾ ਹੈ। ਕੀ ਕਰ ਗਏ?
ਕੁੱਤਾ ਨਹੀਂ ਕਰਦਾ ਉੱਤੇ ਬਾਥਰੂਮ ਬੀਬਾ?
ਕਰਦਾ ਹੈ, ਕਰਦਾ ਕਿਉਂ ਨਹੀਂ ਗਾ?
ਚੱਲ ਰਾਜੂ, ਤੂੰ ਪਤਾ ਗੱਲ ਕੀ, ਮੇਰੀ ਗੱਲ ਸੁਣੋ
ਅਸੀਂ ਉਹਨੂੰ ਵੀ ਸਾਂਭਦੇ, ਉਹਨੂੰ ਵੀ ਸਾਂਭਦੇ ਆ।
ਕਿੱਥੇ ਸਾਂਭਦੇ ਹੋ ਜਿਹਨੂੰ ਨਾ?
ਸਾਂਭਦੇ ਆ ਜੀ, ਸਾਂਭਦੇ ਤਾਂ ਹੈਗੇ ਆ ਜੀ।
ਮੈਨੂੰ ਇੱਕ ਗੱਲ ਦੱਸ, ਜਿਹਨੂੰ ਤੁਸੀਂ ਰੋਟੀ ਨਹੀਂ ਦੇ ਸਕਦੇ ਟਾਈਮ ਸਿਰ, ਤੂੰ ਆਪਦੇ ਮੂੰਹੋਂ ਪਹਿਲਾਂ ਤੂੰ ਕਹਿ ਨਾ ਇਹ ਗੱਲ ਵੀ 10 11 ਵਜੇ ਵਿਹਲੀ ਹੁੰਦੀ ਫੇਰ ਰੋਟੀ ਦਿੰਨੀ ਹੈ। ਇਹਨੂੰ ਵੀ ਖੇਤ ਜਾਣ ਲੱਗੇ ਨੂੰ ਪਰੌਂਠੇ ਲਾ ਕੇ ਦੇ ਦਿੰਨੀ ਹੈ। ਮੁੰਡਾ ਮੇਰਾ ਜਾਂਦਾ ਸਕੂਲ, ਉਹਦਾ ਵੀ ਨਾਸ਼ਤਾ ਪੈਕ ਕਰ ਦਿੰਨੀ ਹੈ। ਰੂਸੀ ਨੂੰ ਵੀ ਤੜਕੇ ਪਨੀਰ ਖਵਾ ਦਿੰਨੀ ਹੈ। ਤੇ ਬਾਪੂ ਇਹ ਬਾਪੂ ਜਦੋਂ ਮੈਂ ਵਿਹਲੀ ਹੁੰਦੀ, ਬਾਪੂ ਨੂੰ ਮੈਂ ਉਦੋਂ ਖਵਾਉਣੀ ਹੈ।
ਕੰਮ ਹੀ ਜੀ ਇੰਨਾ ਹੋ ਜਾਂਦਾ ਘਰ ਦਾ ਬੁੜੀਆਂ ਦਾ, ਇਹ ਸਾਰੀ ਦਿਹਾੜੀ ਢੂਈ ਦੁਖਣ ਲੱਗ ਜਾਂਦੀ ਜੀ ਤੈਂ।
ਕੁੱਤੇ ਵਾਰੀ ਨਹੀਂ ਹੁੰਦਾ, ਆਪਦੇ ਵਾਰੀ ਨਹੀਂ ਹੁੰਦਾ। ਅੱਛਾ, ਟੋਈਆਂ ਹਟਾਵਾਂ ਅੱਜ ਤੁਹਾਡੀਆਂ ਮੈਂ?
ਰਾਜੂ ਜੀ, ਮੇਰੀ ਗੱਲ ਸੁਣੋ ਧਿਆਨ ਨਾਲ। ਤੁਸੀਂ ਨਾ ਆਪ ਬਾਪੂ ਦੀ ਕੇਅਰ ਕਰਿਆ ਕਰੋ, ਉਹਨੂੰ ਨਵਾਉਣਾ ਧਵਾਉਣਾ, ਠੀਕ ਹੈ? ਸਾਫ ਸੁਥਰੇ ਕੱਪੜੇ ਥੱਲੇ ਵਿਛਾ ਕੇ ਉਹਨੂੰ ਰੋਟੀ ਦਾ ਚੱਲ ਬੁੜੀਆਂ ਦਾ ਕੰਮ ਆ, ਜਿਹੜਾ ਕੰਮ ਤੁਹਾਡੇ ਹੱਕ ਦਾ ਤੁਸੀਂ ਕਰਿਆ ਕਰੋ ਬੀਬਾ, ਜਿਹੜਾ ਹੱਕ ਤੁਹਾਡੇ ਹੱਕ ਦਾ ਤੁਸੀਂ ਕਰਿਆ ਕਰੋ।
ਨਹੀਂ, ਰੋਟੀ ਫੜਾਉਣੇ, ਖੇਤ ਦਾ ਕੰਮ ਹੋ ਜਾਂਦਾ,
ਟਾਈਮ ਸਿਰ ਖਾਣਾ, ਤੁਸੀਂ ਰੋਟੀ ਨਹੀਂ ਫੜਾਉਣੀ। ਮੇਰੀ ਸੁਣੋ ਗੱਲ, ਤੁਸੀਂ ਉਹਨੂੰ ਨਵਾਉਣਾ
ਮੇਰੀ
ਖੇਤ ਬੰਨੇ ਦਾ
ਧਵਾਉਣਾ
ਗੱਲ ਸੁਣ, ਰੋਟੀ ਵੀਰ ਜੀ ਮੈਂ ਆਪ ਪਲੇਟ ਫੜਾ ਕੇ ਆਉਣੀ, ਹੁਣ ਚੱਕ ਕੇ ਖਾਣੀ ਤਾਂ ਉਹਦੇ ਵੱਸ ਆ।
ਬੀਬਾ, ਜੇ ਮੇਰੇ ਕੋਲ ਆਹ ਵੀਡੀਓ ਆ ਨਾ, ਮੈਂ ਭੇਜ ਦੇਣਾ, ਸਰਪੰਚ ਸਾਹਿਬ ਨੂੰ ਭੇਜੂੰਗਾ, ਤੂੰ ਵੇਖ ਲਈ ਘਰੇ ਜਾ ਕੇ, ਠੀਕ ਹੈ?
ਨਹੀਂ, ਕੋਈ ਨਹੀਂ, ਤੁਸੀਂ ਤੁਹਾਡਾ ਹੱਕ ਹੈ ਰੋਟੀ ਟਾਈਮ ਸਿਰ ਦੇਣਾ।
ਆ ਜਿਹੜੀਆਂ ਮੈਂ ਭੇਜਤੀਆਂ ਨਾ ਤੁਹਾਨੂੰ, ਇਹ ਬਕਾਇਦਾ ਬੰਦਾ ਮੇਰੇ ਕੋਲ
ਹੁਣ ਬੁਰਕੀਆਂ ਤੂੰ ਆਪਦੇ ਆਪ ਮੂੰਹ 'ਚ ਪਾ ਸਕਦਾ।
ਨਹੀਂ, ਉਵੇਂ ਤਾਂ ਨਹੀਂ, ਮੈਂ ਕਿਹਾ ਟਾਈਮ ਸਿਰ ਰੋਟੀ ਦਿਓ ਤੇ ਉਹਨੂੰ ਨਵਾਓ ਧਵਾਓ ਟਾਈਮ ਸਿਰ, ਉਹਦਾ ਮੰਜਾ ਸਾਫ ਸੁਥਰਾ ਦਿਓ। ਹੁਣ ਕਿਵੇਂ ਮੱਖੀਆਂ ਵੇਖੋ ਵੀਡੀਓ 'ਚ ਭਿਣਕੀਆਂ ਦੀਆਂ ਨੇ।
ਨਵਾਉਣੇ ਆ ਜੀ, 5-7 ਦਿਨਾਂ ਤੋਂ ਉਹਨੂੰ ਨਵਾਉਣੇ ਆ।
5-7
ਇਹ ਸੱਤਾਂ ਦਿਨਾਂ ਤੋਂ
ਨਹੀਂ ਨਹੀਂ ਨਹੀਂ,
ਦਿਨਾਂ ਤੋਂ,
ਆ ਵੇਖ,
ਗਲਤ ਹੈ ਇੱਥੇ ਤੁਸੀਂ, ਗਲਤ ਗੱਲ
5-7 ਦਿਨਾਂ ਤੋਂ।
ਆਹ ਮੂੰਹ ਮੰਨ ਗਿਆ ਜੀ, ਪੰਜਾਂ ਸੱਤਾਂ ਦਿਨਾਂ ਤੋਂ।
ਗਲਤ ਹੈ। ਤੁਸੀਂ ਉਹਨੂੰ ਡੇਲੀ ਨਵਾਓ, ਤੂੰ ਆਪ ਨਵਾ, ਤੇਰਾ ਪਿਓ ਹੈ, ਤੈਨੂੰ ਦੁਨੀਆ ਦਿਖਾਈ ਜੱਗ ਪਰ ਵਸਾਇਆ।
ਤੁਸੀਂ ਆਪ ਕਿੰਨੇ ਦਿਨ ਨਹਾਉਂਦੇ ਹੋ? ਐਂ ਗੱਲ ਦੱਸੋ ਜੀ,
ਸਾਰਾ ਪੈਲੀ ਪੱਠਾ ਤੁਸੀਂ ਉਹਨਾਂ ਦਾ ਹੀ ਸਾਂਭੀ ਬੈਠੇ, ਉਹਨਾਂ ਦੀ ਖਾਈ ਜਾਂਦੇ ਹੋ।
ਨਹੀਂ ਫਿਰ ਸਰਪੰਚ ਸਾਹਿਬ, ਜਦੋਂ ਮੁਨਸ਼ੀ ਜੀ
ਕਿੰਨੇ ਦਿਨ ਨਹਾਉਂਦੇ ਹੋ ਤੁਸੀਂ? ਆਪ ਦੱਸੋ ਗੱਲ।
ਉਹ ਤਾਂ ਪਿਆ ਹੀ ਆ ਜੀ, ਫਿਰ ਉਹ ਤਾਂ
ਸਾਹਮਣੇ ਨਹੀਂਗਾ
ਨਹੀਂ, ਪਿਆ ਤਾਂ ਹੈਗਾ, ਤੁਸੀਂ ਅਕਸਰ ਜਿਹੜਾ ਘਰੇ ਜਾਨਵਰ ਰੱਖਿਆ ਹੋਇਆ ਉਹਨੂੰ ਵੀ
ਹੁਣ ਵੀਰ ਜੀ ਅਸੀਂ ਤਾਂ ਰੋਜ਼ ਲਾਉਣਾ, ਕੰਮ ਵਾਲੇ ਬੰਦੇ ਨੇ ਤਾਂ ਰੋਜ਼
ਅਸੀਂ ਤਾਂ ਫਿਰ ਰੋਜ਼
ਤੁਸੀਂ ਨਵਾਉਂਦੇ ਹੀ ਹੋ ਨਾ, ਉਹਨੂੰ ਤੁਸੀਂ ਪੰਜਵੇਂ ਸੱਤਵੇਂ ਦਿਨ ਨਵਾਉਂਦੇ ਹੋ, ਉਹਨੂੰ
ਹੀ ਲਾਉਣਾ ਹੈ।
ਕੁੱਤੇ ਨੂੰ, ਉਹਨੂੰ ਤਾਂ ਸਾਰੀ ਦਿਹਾੜੀ ਦੁਆਲੇ ਰਹਿੰਦੇ ਆ, ਮੁੰਡੇ ਨੂੰ ਸਕੂਲ ਭੇਜ ਦਿੰਦੇ ਆ, ਉਹਨੂੰ ਤਾਂ ਬੁੱਕਲ 'ਚ ਰੱਖਦੇ ਆ, ਕਦੇ ਬੈੱਡ ਤੇ, ਕਦੇ ਗੱਦੇ ਤੇ, ਕਦੇ ਉਹਦੇ ਮੂੰਹ 'ਚ ਹੱਥ।
ਤੁਸੀਂ ਦਿਨ ਚ ਤਿੰਨ ਵਾਰੀ ਨਵਾਉਂਦੇ ਹੋਵੋਗੇ। ਨਾਲੇ ਉਹ ਤੁਹਾਡੇ ਬੈੱਡ ਤੇ ਨਾ ਮੂੰਹ ਤਾਂ ਹੋਊਗਾ।
ਵੀਰ ਜੀ ਅਸੀਂ ਤਾਂ ਕਦੇ ਉਹਨੂੰ ਭੁੰਜੇ ਨਹੀਂ ਲੈਣ ਦਿੱਤਾ ਗਾ।
ਬਸ ਜਿਹਨੇ ਤੁਹਾਨੂੰ ਜੰਮਿਆ ਹੈਗਾ ਉਹਨੂੰ ਤੁਸੀਂ ਬਾਹਰ ਕੋਨੇ ਸੁੱਟ ਰੱਖਿਆ ਹੈਗਾ।
ਬੀਬਾ ਇੱਕ ਧਿਆਨ ਰੱਖੀ ਹੁਣ, ਮੁਨਸ਼ੀ ਜੀ ਆਪਣੀ ਲੇਡੀ ਕਾਂਸਟੇਬਲ ਬੁਲਾਓ ਇੱਕ, ਤੇ ਇੱਕ ਮੁੰਡਾ ਹੋਰ ਬੁਲਾਓ, ਠੀਕ ਹੈ? ਇਹ ਭੁੰਜੇ ਨੀ ਇਹਨਾਂ ਨੂੰ ਬਹਿਣ ਦਿੰਦੇਗੇ।
ਇਹਨਾਂ ਨੂੰ ਭੁੰਜੇ ਮੂਧੇ ਪਾਓ ਲੀੜੇ ਲਵਾ ਕੇ ਇਹਨਾਂ ਦੇ, ਜਿੰਨਾ ਚਿਰ ਇਹ ਲੱਤਾਂ ਵੀ ਦੀ ਕੰਨ ਫੜ ਕੇ ਨਾ ਜਾਣ ਇੱਥੋਂ ਸਹੁੰ ਪਾ ਕੇ ਆਪਦੇ ਆਪਦੇ ਜੰਮੇ ਜਵਾਕਾਂ ਦੀ ਵੀ ਮਾਂ ਪਿਓ ਦੀ ਸੇਵਾ ਕਰਾਂਗੇ ਅਸੀਂ, ਓਨਾ ਚਿਰ ਜਾਣ ਨਹੀਂ ਦੇਣੇ। ਠੀਕ ਹੈ ਸਰਪੰਚ ਸਾਹਿਬ?
ਨਹੀਂ ਚਲੋ ਕੋਈ ਨਹੀਂ, ਨਿਬੇੜਦੇ ਆਪਾਂ, ਸਮਝਾ ਪਿੰਡ ਪੱਧਰ ਸਮਝਾ ਦਨੇ।
ਨਹੀਂ ਨਹੀਂ ਸਰਪੰਚ ਸਾਹਿਬ, ਮੈਂ ਸਾਫ਼ ਸ਼ਬਦਾਂ 'ਚ ਤੁਹਾਨੂੰ ਪਹਿਲਾਂ ਬੇਨਤੀ ਕਰਤੀ ਸੀਗੀ ਵੀ ਮੈਂ ਤਾਂ ਜਿਹੜੇ ਹਿਸਾਬ ਨਾਲ ਇਹਨੇ ਜਿਹੜੇ ਪੇਸ਼ ਆਏ ਨੇ, ਜਿਹੜੇ ਹਿਸਾਬ ਨਾਲ ਮੈਂ ਤਾਂ ਲਟਾ ਕੇ ਵਿਛਾ ਕੇ ਐ ਤਸੱਲੀ ਕਰਾ ਕੇ ਫੇਰ ਜਾਣ ਦੇ ਇਹਨਾਂ ਨੂੰ ਪਤਾ ਲੱਗੇ।
ਚੱਲ ਤੁਸੀਂ ਰਾਜੂ ਮੇਰੀ ਸੁਣੋ ਗੱਲ ਭਾਈ, ਤੁਸੀਂ ਥਾਣੇਦਾਰ ਸਾਨੂੰ ਕਹੋ ਵੀ ਭਾਈ ਇਹ ਤੋਂ ਬਾਅਦ ਅਸੀਂ ਗਲਤ ਨਹੀਂ ਹੋਣ ਦਿੰਦੇ, ਅੱਗੇ ਤੋਂ ਅਸੀਂ ਬਜ਼ੁਰਗ ਦੀ ਕੇਅਰ ਕਰਿਆ ਕਰੋ। ਬੀਬਾ ਤੁਸੀਂ ਵੀ ਮਾੜਾ ਜਿਹਾ
ਨਹੀਂ ਕਰਦੇ ਆ ਜੀ, ਸੇਵਾ ਕਰਦੇ ਜਿੰਨੇ ਜੋਗੇ ਹੈਗੇ ਕਰਦੇ ਆ।
ਤੂੰ ਉਸੇ ਗੱਲ ਤੇ ਫੇਰ ਐ ਮੁਨਸ਼ੀ ਜੀ।
ਪਤਾ ਗੱਲ ਕੀ ਮੇਰੀ ਐ ਨਹੀਂ।
ਸਰਪੰਚ ਸਾਹਿਬ ਮੇਰੀ ਗੱਲ ਸੁਣ ਲਓ ਇੱਕ ਮਿੰਟ, ਮੇਰੀ ਗੱਲ ਸੁਣ ਲਓ ਵੀ ਅਸੀਂ ਤੁਹਾਡੇ ਮੂੰਹ ਨੂੰ ਚੁੱਪ ਆ, ਠੀਕ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਤੇ ਤੁਸੀਂ ਇਹਨਾਂ ਨੂੰ ਜ਼ਿਆਦਾ ਪਾਸੇ ਲਿਆ ਕੇ ਗੱਲ ਕਰਨੀ, ਪਾਸੇ ਲਿਆ ਕੇ ਗੱਲ ਕਰ ਲਓ, ਇਹਨਾਂ ਨੂੰ ਸਮਝਾ ਲਓ, ਤੇ ਨਹੀਂ ਅਸੀਂ ਫਿਰ ਦੂਜਾ ਲੋਟ ਵਰਤਾਂਗੇ ਰੋਡ।
ਠੀਕ ਹੈ ਜੀ। ਨਹੀਂ ਤੁਸੀਂ ਐਂ ਕਰੋ ਨਾ, ਮੇਰੀ ਗੱਲ ਸੁਣੋ ਧਰਮ ਸਿੰਘ ਜੀ, ਮੇਰੀ ਸੁਣੋ ਗੱਲ, ਤੁਸੀਂ ਸਮਝਦਾਰ ਇਨਸਾਨ ਹੋ, ਪਹਿਲਾਂ ਵੀ ਤੁਸੀਂ ਸਾਡੇ ਰਹਿ ਕੇ ਆਏ, ਬੜੇ ਕੇਸ ਤੁਹਾਡੇ ਕੋਲ ਆਏ ਆ। ਇੱਕ ਵਾਰੀ ਤੁਸੀਂ ਇਹਨਾਂ ਨੂੰ ਮੇਰੀ ਜ਼ਿੰਮੇਵਾਰੀ ਤੇ ਭੇਜੋ, ਅੱਗੇ ਤੋਂ ਜੇ ਕੋਈ ਸ਼ਿਕਾਇਤ ਆਈ ਇਹਨਾਂ ਦੀ ਤੇ ਉਸ ਤੋਂ ਬਾਅਦ ਮੈਂ ਇਹਨਾਂ ਦੇ ਮਗਰ ਨਹੀਂ ਆਉਣਾ।
ਸਰਪੰਚ ਸਾਹਿਬ, ਤੁਸੀਂ ਮੇਰੇ ਨਾਲ ਵਾਅਦਾ ਕਰਕੇ ਜਾਓਗੇ ਇਸ ਗੱਲ ਦਾ, ਪਰ ਕੁੱਤੇ ਦੀ ਪੂਛ ਕਦੇ ਸਿੱਧੀ, ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ, 12 ਸਾਲ ਵੰਝਲੀ ਚ ਪਾਈ ਰੱਖਣੀ ਸੀ।
ਮੈਂ ਤੁਹਾਡੀ ਗੱਲ ਸਮਝ ਗਿਆ ਜੀ, ਮੈਂ ਬਿਲਕੁਲ ਜੇ ਇਹਨਾਂ ਦੇ ਵਿੱਚ ਕਿਸੇ ਕਿਸਮ ਦਾ ਸੁਧਾਰ ਨਾ ਆਇਆ, ਬਜ਼ੁਰਗਾਂ ਦੀ ਸੇਵਾ ਨਾ ਕੀਤੀ, ਨਹਾਉਣ ਪਾਣੀ ਨੂੰ ਨਾ ਟਾਈਮ ਸਿਰ ਰੋਟੀ ਪਾਣੀ ਦਿੱਤਾ, ਤੁਸੀਂ ਇਸ ਕੁਰਸੀ ਤੇ ਸਰਪੰਚ ਨਾ ਬੈਠਾ ਦੇਖੋਗੇ ਇਹਨਾਂ ਦੇ ਮਗਰ। ਇਹ ਮੇਰੇ ਨਾਲ ਤੁਹਾਡਾ ਵਾਅਦਾ ਰਹਿ ਗਿਆ ਜੀ।
ਮੈਂ ਵਿਛਾਊਂਗਾ ਬਹੁਤ ਫਿਰ।
ਮੈਂ ਕਹਿੰਦਾ ਜੋ ਮਰਜ਼ੀ ਕਰਿਓ, ਅੱਜ ਤੋਂ ਬਾਅਦ ਜੇ ਇਹਨਾਂ ਦੀ ਸ਼ਿਕਾਇਤ ਆ ਗਈ ਮੈਂ ਇਹਨਾਂ ਦੇ ਮਗਰ ਨਹੀਂ ਆਉਣਾ। ਜੇ ਤੁਹਾਨੂੰ ਅੱਜ ਤੋਂ ਬਾਅਦ ਕਿਸੇ ਕਿਸਮ ਦੀ ਇਹਨਾਂ ਦੀ ਤੁਹਾਨੂੰ ਸ਼ਿਕਾਇਤ ਆ ਗਈ ਵੀ ਇਹ ਬਜ਼ੁਰਗ ਦੀ ਸੇਵਾ ਨਹੀਂ ਕਰਦੇ, ਇਹ ਟਾਈਮ ਸਿਰ ਨਹੀਂ ਨਹਾਉਂਦੇ ਉਹਨੂੰ, ਇਸ ਕੁਰਸੀ ਤੇ ਸਰਪੰਚ ਸਾਹਿਬ ਇਹਨਾਂ ਦੇ ਮਗਰ ਨਾ ਬੈਠੇ।
ਪਰ ਮੈਨੂੰ ਇੱਕ ਗੱਲ ਦੱਸ ਦਿਓ ਸਰਪੰਚ ਸਾਹਿਬ, ਤੁਸੀਂ ਉਹਨਾਂ ਦੀ ਜ਼ੁਬਾਨ ਦੇ ਵਿੱਚੋਂ ਪਿਛਲੇ ਪਤਾ ਨਹੀਂ 20 ਮਿੰਟਾਂ ਦੇ ਕਿ ਅੱਧੇ ਘੰਟੇ ਤੇ ਆਪਾਂ ਬੈਠੇ ਆ, ਤੁਸੀਂ ਇੱਕ ਵਾਰੀ ਉਹਨਾਂ ਦੇ ਮੱਥੇ ਦੇ ਉੱਤੇ ਲਕੀਰ ਵੇਖੀ ਵੀ ਸਾਨੂੰ ਪਛਤਾਵਾ ਹੈ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਮੈਂ ਦੇਖ ਰਿਹਾ ਬਿਲਕੁਲ ਨਹੀਂ, ਮੈਨੂੰ ਪਤਾ ਹੈ, ਮੈਂ ਦੇਖ ਬਿਲਕੁਲ ਬਿਲਕੁਲ ਨਹੀਂ, ਮੈਂ
ਕੋਈ ਪਛਤਾਵੇ ਦੀ ਲਕੀਰ ਉਹਨਾਂ ਦੇ? ਨਾ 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 ਨਾ, ਸਾਡੇ ਕੁੱਤੇ ਨੂੰ ਕੁੱਤਾ ਨਾ ਆਖਿਓ, ਸਾਡੇ ਬਾਪੂ ਨੂੰ ਕੁੱਤਾ ਕਹਿ ਲਓ ਚਾਰ ਵਾਰੀ।
ਨਹੀਂ ਨਹੀਂ, ਉਹ ਤਾਂ ਕੋਈ ਚਲੋ ਕੋਈ ਨਹੀਂ, ਉਹਨਾਂ ਨੇ ਕਈ ਵਾਰੀ ਪਤਾ ਗੱਲ ਕੀ ਹੈ, ਜਿੰਨੀ ਕੁ ਨੌਲੇਜ ਹੁੰਦੀ ਹੈ ਨਾ ਉਨੀ ਕੁ ਗੱਲ ਕੀਤੀ ਜਾਂਦੀ ਹੈ।
ਇਹੀ ਮਤਲਬ ਹੈ ਨਾ। ਹੁਣ ਤੁਸੀਂ ਆਹ ਦੇਖੋ ਜਿੱਥੇ ਪਿਆ ਬਜ਼ੁਰਗ, ਕੀੜੇ ਚੱਲੇ ਪਏ ਨਾ ਉੱਥੇ ਜਗ੍ਹਾ 'ਚ ਵੇਖੋ।
ਮੈਂ ਦੇਖ ਲਿਆ, ਕੋਈ ਨਹੀਂ, ਕੋਈ ਗੱਲ ਨਹੀਂ, ਮੈਂ ਇਹਨੂੰ ਸਮਝਾ ਦਿੰਦਾ ਜੀ, ਬੀਬਾ ਨੂੰ ਸਮਝਾ ਦੇਣਾ, ਕੋਈ ਚੱਕਰ ਨਹੀਂ। ਤੁਸੀਂ ਇੱਕ ਵਾਰ ਮੇਰੀ ਜ਼ਿੰਮੇਵਾਰੀ ਤੇ ਲਿਖ ਕੇ ਲੈ ਲਓ ਮੇਰੇ ਤੋਂ, ਤੁਸੀਂ ਹੋਰ ਦੱਸੋ।
ਨਹੀਂ, ਤੁਹਾਡੀ ਜ਼ੁਬਾਨ ਲਿਖੇ ਵਰਗੀ ਹੈ।
ਬਸ ਤੁਸੀਂ ਮੇਰੀ ਜ਼ਿੰਮੇਵਾਰੀ ਤੇ ਇੱਕ ਵਾਰ ਛੱਡ ਦਿਓ, ਅੱਗੇ ਤੋਂ ਬਾਅਦ ਜੇ ਕੋਈ ਸ਼ਿਕਾਇਤ ਆ ਗਈ ਤੁਹਾਨੂੰ ਇਸ ਕਿਸੇ ਕਿਸਮ ਦੀ ਕੋਈ ਵੀਡੀਓ ਕੋਈ ਦਿੰਦਾ ਇਹਨਾਂ ਦੀ ਲਿਆ ਕੇ ਆਉਂਦੀ, ਠੀਕ ਹੈ ਜੀ।
ਮੈਂ ਰੱਖੂੰਗਾ ਜੀ ਧਿਆਨ,
ਤੇ ਅੱਜ ਤੋਂ ਬਾਅਦ ਇਹਨਾਂ ਦੇ ਮਗਰ ਪਿੰਡ ਪੱਧਰ ਤੇ ਨਹੀਂ ਕੋਈ ਆਊਗਾ ਜੀ, ਨਾ ਮੇਰੀ ਪੰਚਾਇਤ ਦਾ ਕੋਈ ਮੈਂਬਰ ਆਊਗਾ ਜੀ, ਨਾ ਕੋਈ ਸਾਡੇ ਸਾਬਕਾ ਸਰਪੰਚ ਆਊ, ਨਾ ਮੈਂ ਆਵਾਂ ਸਰਪੰਚ।
ਮੈਂ ਪੂਰੇ ਇਲਾਕੇ 'ਚ ਧਿਆਨ ਰੱਖਿਆ।
ਮੈਂ ਤੁਹਾਨੂੰ ਅੱਜ ਬਿਲਕੁਲ ਬਿਲਕੁਲ ਜ਼ਿੰਮੇਵਾਰੀ ਹੈ।
ਤੁਹਾਡੀ ਜ਼ਿੰਮੇਵਾਰੀ ਹੈ, ਤੇਰੀ ਜ਼ੁਬਾਨ 'ਚੋਂ ਨਿਕਲੂਗਾ ਕੁਛ?
ਠੀਕ ਹੈ ਰਾਜੂ, ਅੱਜ ਤੋਂ ਬਾਅਦ ਕੋਈ ਸ਼ਿਕਾਇਤ ਨਹੀਂ ਆਉਣੀ ਚਾਹੀਦੀ ਭਾਈ।
ਬੀਬਾ, ਤੇਰੀ ਜ਼ੁਬਾਨ 'ਚੋਂ ਨਿਕਲੂ ਕੁਛ ਕਿ ਮਾੜੀ ਮੋਟੀ ਕੋਈ ਪਛਤਾਵੇ ਦੀ ਲਕੀਰ ਮੈਂ ਵੇਖੀ ਨਹੀਂ ਤੁਹਾਡੇ ਮੱਥੇ ਤੇ ਹਾਲੇ ਤੱਕ।
ਟਾਈਮ ਸਿਰ ਬੀਬਾ ਉਹਨੂੰ ਰੋਟੀ ਪਾਣੀ ਦਿਓ ਭਾਈ ਅੱਜ ਤੋਂ ਬਾਅਦ।
ਦਿੰਨੇ ਆ ਵੀਰੇ ਅਸੀਂ ਤਾਂ,
ਦੇਖੋ ਮੇਰੀ ਗੱਲ ਸੁਣੋ,
ਜੇ ਆਹੀ
ਦਿੰਨੇ ਆ, ਸਾਰਾ ਕੁਝ
ਸੁਣੋ
ਗੱਲ ਹੈ ਫਿਰ ਸਰਪੰਚ ਸਾਹਿਬ ਛੱਡ ਦਿਓ ਇਹਨਾਂ ਨੂੰ।
ਦਿੰਨੇ ਆ,
ਮੇਰੀ ਸੁਣੋ ਗੱਲ,
ਜੇ ਹਾਲੇ ਵੀ ਗੱਲ ਇਹੀ ਫਿਰ ਛੱਡ ਦਿਓ ਇਹਨਾਂ ਨੂੰ ਮੇਰੇ ਕੋਲ।
ਦਿੰਨੇ ਆ ਸਾਰਾ ਕੁਝ। ਇਹ ਤਾਂ ਪਤਾ ਨਹੀਂ ਕਿਹਨੇ ਕਹਿਤਾ,
ਮੇਰੀ ਗੱਲ ਸੁਣੋ
ਸਰਪੰਚ ਸਾਹਿਬ, ਜੇ
ਕਿਹਨੇ ਇਹਨਾਂ ਨੂੰ ਕਹਿਤਾ।
ਇੱਕ ਮਿੰਟ, ਸੁਣੋ ਮੇਰੀ ਗੱਲ।
ਬੀਬਾ ਮੈਂ ਵੀਡੀਓ ਵਿਖਾਤੀ ਹੈ, ਮੇਰੇ ਨਾਲ ਜ਼ਿਆਦਾ ਬਕਵਾਸ ਕਰਨ ਦੀ ਲੋੜ ਨਹੀਂ।
ਦੇਖੋ ਮੇਰੀ ਗੱਲ ਸੁਣੋ, ਤੁਸੀਂ ਆਪਾਂ ਪਿੰਡਾਂ ਵਾਲੇ ਹੁੰਦੇ ਆ, ਇੱਜ਼ਤਦਾਰ ਪਰਿਵਾਰ ਦੇ ਬੰਦੇ, ਆਪਾਂ ਨੂੰ ਜੇ ਕਿਸੇ ਨੇ ਥਾਣੇ ਬੁਲਾ ਲੈਣਾ ਰਾਜੂ,
ਜਦੋਂ ਮੇਰਾ ਦਿਮਾਗ ਇੰਨਾ ਖਰਾਬ ਹੋਵੇ ਨਾ ਤਾਂ ਮੈਨੂੰ ਮੁੜ ਕੇ ਚਪੇੜੇ ਮਾਰਨਾ ਤੇ ਕੁੜੀਆਂ ਸੱਦਣ ਦੀ ਲੋੜ ਨਹੀਂ ਪੈਂਦੀ, ਮੈਂ ਲੇਡੀ ਕਾਂਸਟੇਬਲ ਸੱਦੂੰਗਾ, ਮੈਂ ਆਪ ਹੀ ਚਪੇੜੇ ਮਾਰ ਦਿੰਦਾ ਹੁੰਦਾ ਫਿਰ।
ਆਪਾਂ ਕਿਸੇ, ਮੇਰੀ ਗੱਲ ਸੁਣੋ, ਤੁਸੀਂ ਅੱਜ ਤੱਕ ਥਾਣੇ ਆਏ ਹੋ ਕਿਤੇ?
ਐਡੀ ਵਿਗਾੜ ਕੇ ਰੱਖੀ ਆ ਯਾਰ ਤੂੰ।
ਨਹੀਂ, ਅਸੀਂ ਥਾਣੇ ਨਹੀਂ ਆਏ ਗੇ ਜੀ, ਅਸੀਂ ਕਹਿੰਦੇ
ਤੁਹਾਡੇ ਕੋਲੋਂ ਪਿਓ ਸਾਂਭਿਆ ਨਹੀਂ ਜਾਂਦਾ ਹੈਗਾ, ਪਿਓ ਸਾਂਭਿਆ ਨਹੀਂ ਜਾਂਦਾ, ਇੱਥੇ ਆ ਕੇ ਗੱਲਾਂ ਕਰਦੇ ਹੋ ਤੁਸੀਂ ਮੇਰੇ ਕੋਲ। ਤੁਹਾਡੀ ਸ਼ਰਮ ਲਹਿ ਗਈ। ਕੁੱਤੇ ਨੂੰ ਕੁੱਤਾ ਨਾ ਆਖੋ, ਬਾਪੂ ਨੂੰ ਕੁੱਤਾ ਬੇਸ਼ੱਕ 50 ਵਾਰੀ ਕਹਿ ਲਓ, ਹਾਲੇ ਵੀ ਜ਼ਬਾਨ ਚੱਲਦੀ ਹੈ ਤੁਹਾਡੀ। ਤੁਹਾਨੂੰ ਏਸੀ ਦਾ ਪਤਾ ਨਹੀਂ, ਬੈਠੇ ਕਿੱਥੇ ਹੋ ਤੁਸੀਂ? ਤੁਹਾਡੇ ਵਰਗਿਆਂ ਨੂੰ ਮੈਂ ਬਹੁਤ ਟੱਕਲੇ ਵਰਗੇ ਕਰਕੇ ਤੋਰਦਾ ਹੁੰਨਾ। ਮੈਨੂੰ ਇਹ ਨਾ ਸੋਚੀ ਬੀਬਾ ਕਿਤੇ ਵੀ ਜਿਹੜਾ ਤੇਰਾ ਦਿਮਾਗ ਖਰਾਬ ਹੈ ਨਾ, ਜਿਹੜਾ ਤੂੰ ਬੋਲਦੀ ਆ, ਇੰਨੀ ਸਿਰ ਕਿਵੇਂ ਚੜਾਈ ਓਏ?
ਚਲੋ ਬਰਾੜ, ਇੱਕ ਮਿੰਟ ਥਾਣੇਦਾਰ ਸਾਹਿਬ, ਇੱਕ ਕੋਈ ਗੱਲ ਨਹੀਂ, ਤੁਸੀਂ ਇੱਕ ਮਿੰਟ।
ਸਰਪੰਚ ਸਾਹਿਬ, ਇੱਕ ਮਿੰਟ ਮੈਨੂੰ ਗੱਲ ਕਰ ਲੈਣ ਦਿਓ, ਮੇਰਾ ਦਿਮਾਗ ਖਰਾਬ ਕਰਤਾ ਨੇ। ਮੈਂ ਬੇਨਤੀ ਕਰਦਾ, ਮੈਨੂੰ ਗੱਲ ਕਰ ਲੈਣ ਦਿਓ। ਕੋਈ ਨਹੀਂ, ਮੈਂ ਤੁਹਾਡੀ ਗੱਲ ਸੁਣੂਗਾ ਸਰਪੰਚ ਸਾਹਿਬ, ਬੇਨਤੀ ਮੈਨੂੰ ਗੱਲ ਕਰ ਲੈਣ ਦਿਓ। ਐਡੀ ਸਿਰ ਕਿਵੇਂ ਚੜਾਈ ਓਏ?
ਨਹੀਂ, ਸਿਰ ਤਾਂ ਨਹੀਂ।
ਮੈਂ ਕਦੇ ਥਾਣੇਦਾਰਾਂ ਵਾਂਗੂ ਪੇਸ਼ ਹੀ ਨਹੀਂ ਆਇਆ ਕਿਸੇ ਦੇ ਨਾਲ। ਤੁਸੀਂ ਬਕਵਾਸ ਕਰਦੇ ਮੇਰੇ ਸਾਹਮਣੇ ਬੈਠ ਕੇ, ਪਿਓ ਸਾਂਭਿਆ ਨਹੀਂ ਜਾਂਦਾ, ਕੁੱਤਾ ਸਾਂਭਦੇ ਹੋ ਤੁਸੀਂ। ਫਿਰ ਉਹਨੂੰ ਕੁੱਤਾ ਨਾ ਆਖੋ, ਬਾਪੂ ਨੂੰ ਕਹਿ ਲਓ ਕੁੱਤਾ 10 ਵਾਰੀ।
ਚਲੋ
ਤੁਸੀਂ ਖੁਦ ਕੁੱਤਾ ਸਮਝਦੇ ਹੋ ਬਾਪੂ ਨੂੰ। 11 11 ਵਜੇ ਤੱਕ ਰੋਟੀ ਬਾਪੂ ਨੂੰ ਦਿੰਦੇ ਨਹੀਂ। ਕੁੱਤੇ ਨੂੰ ਤੜਕੇ ਦਿਨ ਚੜ੍ਹਨ ਤੋਂ ਪਹਿਲਾਂ ਪਨੀਰ ਖਵਾਉਂਦੇ ਹੋ, ਕੇਲੇ ਖਵਾਉਂਦੇ ਹੋ, ਬਿਸਕੁਟ ਖਵਾਉਂਦੇ ਹੋ, ਚੂਰੀਆਂ ਖਵਾਉਂਦੇ ਹੋ, ਤੇ ਪਿਓ ਚੀਕਾਂ ਮਾਰਦਾ। ਜਿਹੜੀਆਂ ਵੀਡੀਓ ਤੁਹਾਨੂੰ ਵਿਖਾਤੀਆਂ ਨਾ, ਵੇਖ ਕੇ ਵੀ ਸ਼ਰਮ ਨਹੀਂ ਆਈ ਮਾੜੀ ਮੋਟੀ ਤੈਨੂੰ?
ਚੱਲ ਤੁਸੀਂ ਐਂ ਕਰੋ ਰਾਜੂ ਜੀ, ਇੱਕ ਵਾਰੀ ਗਲਤੀ ਮਹਿਸੂਸ ਕਰੋ ਵੀ ਬਾਈ ਅੱਗੇ ਤੋਂ ਕੋਈ ਸ਼ਿਕਾਇਤ ਨਾ
ਚਲੋ ਗਲਤੀ ਹੋ ਗਈ ਜੀ, ਗਾਂਹ ਤੋਂ
ਫਾਰਮੈਲਿਟੀ ਗਲਤੀ ਨਹੀਂ ਮੰਨਣੀ ਮੇਰੇ ਕੋਲ।
ਆਵੇ।
ਬੀਬਾ, ਮੇਰੀ ਗੱਲ ਸੁਣ ਸਾਫ਼ ਸ਼ਬਦਾਂ 'ਚ, ਜੇ ਕੋਈ ਤੁਹਾਨੂੰ ਲੱਗਦਾ ਨਾ ਫਾਰਮੈਲਿਟੀ ਕਰਨੀ, ਮੇਰੇ ਕੋਲ ਖਹਿੜਾ ਛੁਡਾ ਕੇ ਜਾਣਾ, ਤਾਂ ਮੈਂ ਤੜਕੇ ਨੂੰ ਫੇਰ ਚੱਕ ਲੂੰਗਾ ਤੁਹਾਨੂੰ। ਮੈਨੂੰ ਪਤਾ ਲੱਗਾ ਨਾ ਬਜ਼ੁਰਗ ਦੀ ਅਣਦੇਖੀ ਹੋਈ ਹੈ,
ਚੱਲ ਕੋਈ ਨਾ ਵੀਰੇ, ਹੁਣ ਧਿਆਨ ਰੱਖਾਂਗੇ।
ਧਿਆਨ
ਤੇ ਫਿਰ ਬੋਲਦੀ ਕਿਵੇਂ, ਇੰਨਾ ਗਰਮ ਕਿਵੇਂ ਬੋਲ ਕੇ ਵਿਖਾਉਂਦੀ ਸੀ? ਤੈਨੂੰ ਕੀ ਲੱਗਦਾ?
ਹੁਣ ਸਾਨੂੰ ਕੀ ਪਤਾ ਵੀਰੇ ਕਿਹਨੇ ਵੀਡੀਓ ਬਣਾਉਣਾ ਤੁਹਾਡੇ।
ਜਿਹਨੇ ਮਰਜ਼ੀ ਬਣਾਤੀ, ਮਾੜਾ ਕਰਤਾ।
ਚਲੋ ਕੋਈ ਨਹੀਂ, ਅੱਗੇ ਤੋਂ ਧਿਆਨ ਰੱਖੋ ਬੀਬਾ। ਕੋਈ ਗੱਲ ਨਹੀਂ ਥਾਣੇਦਾਰ ਸਾਹਿਬ, ਚਲੋ ਅੱਗੇ ਤੋਂ ਨਹੀਂ ਸ਼ਿਕਾਇਤ ਆਉਂਦੀ ਗੀ। ਪਿੰਡ ਪੱਧਰ ਤੇ ਅਸੀਂ ਵੀ ਧਿਆਨ ਰੱਖਾਂਗੇ। ਜੇ ਕੋਈ ਸ਼ਿਕਾਇਤ ਆਉਂਦੀ ਹੈ ਤਾਂ ਸਾਡੇ ਵੱਲੋਂ ਕੋਈ ਪਿੰਡ ਪੱਧਰ ਤੇ ਇਹਨਾਂ ਦੀ ਕੋਈ ਮਦਦ ਨਹੀਂ ਹੋਊਗੀ, ਹੈਲਪ ਨਹੀਂ ਹੋਊਗੀ ਕਿਸੇ।
ਗਲਤੀ ਹੋ ਗਈ, ਅੱਗੇ ਤੋਂ ਸੇਵਾ ਕਰਾਂਗੇ ਜੀ। ਅਸੀਂ ਆਪਦੇ ਕੰਮ 'ਚ ਕੰਮਾਂ ਕਾਰਾਂ 'ਚ ਬਾਹਲੇ ਉਲਝ ਗਏ ਸੀ।
ਇੱਕ ਗੱਲ ਮੇਰੀ ਸਾਫ਼ ਸ਼ਬਦਾਂ 'ਚ ਸੁਣ ਲਈ, ਇੱਕ ਗੱਲ ਮੇਰੀ ਸਾਫ਼ ਸ਼ਬਦਾਂ 'ਚ ਸੁਣ ਲਈ, ਇਹ ਨਾ ਸਮਝੀ ਮੇਰੇ ਕੋਲ ਥਾਣੇ ਕੋਲ ਇਕੱਲੇ ਕਿਤੇ ਆਹੀ ਮੁਲਾਜ਼ਮ ਹੈ, ਮੇਰੇ ਕੋਲ ਲੇਡੀ ਕਾਂਸਟੇਬਲ ਵੀ ਹੈਗੀਆਂ। ਤੇ ਬੀਬਾ ਧਿਆਨ ਰੱਖੀ, ਜਿੰਨਾ ਤੂੰ ਪਹਿਲਾਂ ਬਕਵਾਸ ਕੀਤੀ ਹੈ ਨਾ, ਜਿੰਨੇ ਮਰਜ਼ੀ ਕੰਮ ਜ਼ਿਆਦਾ ਹੈ, ਜਿਨ੍ਹਾਂ ਨੇ ਜੰਮ ਪਾਲ ਕੇ ਏਡੇ ਏਡੇ ਕੀਤਾ ਹੈ, ਜਿਨ੍ਹਾਂ ਨੇ ਆਸਾਂ ਉਮੀਦਾਂ ਰੱਖੀਆਂ, ਕਾਹਦੇ ਵਾਸਤੇ ਜਵਾਕ ਜੰਮੇ ਜਾਂਦੇ ਆ?
ਨਹੀਂ, ਹੁਣ ਕੰਮ ਬਾਹਲੇ ਜ਼ਿਆਦਾ ਤੇ ਕੀ ਕੀਤਾ ਜਾਵੇ?
ਇਸੇ ਵਾਸਤੇ ਜੰਮੇ ਜਾਂਦੇ ਵੀ ਜੋ ਬਜ਼ੁਰਗ ਹੋ ਜਾਣਗੇ, ਮੰਜੇ 'ਚ ਪੈ ਜਾਣਗੇ, ਤੇ ਉਦੋਂ ਸਾਨੂੰ ਪਿਆਰ ਨੂੰ ਸਾਡੀ ਸੇਵਾ ਕਰਨਗੇ, ਸਾਨੂੰ ਰੋਟੀ ਪਾਣੀ ਦੇਣਗੇ। ਰੋਟੀ ਪਾਣੀ ਸਿਰਫ। ਕਦੇ ਮਾਂ ਪਿਓ ਇਹ ਸੋਚ ਕੇ ਨਹੀਂ ਸੋਚਦਾ ਹੁੰਦਾ ਵੀ ਮੈਂ ਮੰਜੇ 'ਚ ਪਿਆ ਹੋਊਂਗਾ ਤੇ ਮੇਰੇ ਲਈ ਆ ਕੇ ਇਹ ਕੜਾ ਪਾ ਦੇਣਗੇ, ਮੇਰੇ ਰਾਣੀ ਹਾਰ ਪਾ ਦੇਣਗੇ। ਮਾਂ ਪਿਓ ਇਹ ਸੋਚਦਾ ਕਿ ਮੈਨੂੰ ਰੋਟੀ ਦੇਣਗੇ। ਕਿਉਂ ਮੁਨਸ਼ੀ ਜੀ?
ਕੁੱਤੇ ਨੂੰ ਤਾਂ ਇਹਨਾਂ ਨੇ ਦੇਖੋ ਪਿਓ ਬਣਾ ਰੱਖਿਆ ਜੀ, ਤੇ ਜਿਹੜਾ ਪਿਓ ਆ ਤੇ ਉਹਨੂੰ ਕੁੱਤਾ ਬਣਾ ਰੱਖਿਆ ਇਹਨਾਂ ਨੇ, ਪਿਓ ਤੋਂ ਗਾਂਹ ਬਣਾ ਰੱਖਿਆ।
ਪਿਓ ਤੋਂ ਗਾਂਹ ਬਣਾ ਰੱਖਿਆ, ਪਿਓ ਤੋਂ ਗਾਂਹ ਬਣਾ ਰੱਖਿਆ ਕੁੱਤੇ ਨੂੰ। ਮੈਂ ਆਖੂੰਗਾ ਇਹ ਗੱਲ। ਸ਼ਰਮ ਲਹਿ ਗਈ ਲੋਕਾਂ ਦੀ ਜਮਾਂ ਹੀ। ਤੁਸੀਂ ਦੱਸੀ ਜਾਂਦੇ ਹੋ ਸਰਪੰਚ ਸਾਹਿਬ ਵੀ ਯਾਤਰਾ ਤੇ ਲੈ ਕੇ ਜਾਂਦੇ ਕੁੱਤਿਆਂ ਨੂੰ, ਗੱਡੀਆਂ 'ਚ ਲੈ ਕੇ ਜਾਂਦੇ, ਏਸੀ ਗੱਡੀਆਂ ਦੇ ਵਿੱਚ।
ਬਿਲਕੁਲ ਬਿਲਕੁਲ। ਹਾਂ, ਦੇਖਿਆ ਜੀ ਬਥੇਰੇ ਕੋਈ।
ਯਾਰ ਕੁੱਤਾ ਕੁੱਤਾ ਹੁੰਦਾ, ਜਾਨਵਰ ਜਾਨਵਰ ਹੁੰਦਾ ਮੁਨਸ਼ੀ ਜੀ।
ਉਹ ਚੀਜ਼ ਜਿਹਦਾ ਰੀਸ ਕਰੀ ਜਾਂਦੇ ਆ, ਪਰ ਇਹ ਐ ਨਹੀਂ ਦੇਖਦੇ ਵੀ ਉਹੀ ਗੱਲ ਉਹ ਆਪਦੇ ਮਾਂ ਪਿਓ ਦੀ ਵੀ ਨਾਲ ਕੇਅਰ ਕਰਦੇ ਆ।
ਰੀਸ ਦੀ ਛੱਡੋ ਜੀ, ਮੈਂ ਕਹਿੰਦਾ ਬੇਸ਼ੱਕ ਕੋਈ ਅਰਬਾਂਪਤੀ ਹੋਵੇ, ਬੇਸ਼ੱਕ ਇੱਕ ਦੁਨੀਆ ਦੀ ਦੌਲਤ ਹੋਵੇ, ਇਸ ਗੱਲ ਨੂੰ ਨਕਾਰਿਆ ਜਾ ਸਕਦਾ ਸਰਪੰਚ ਸਾਹਿਬ ਵੀ ਕੁੱਤਾ ਕੁੱਤਾ ਨਹੀਂ ਹੁੰਦਾ? ਦੱਸੋ ਮੈਨੂੰ, ਇਸ ਗੱਲ ਨੂੰ ਨਕਾਰਿਆ ਜਾ ਸਕਦਾ?
ਨਹੀਂ, ਸਹੀ ਹੈ, ਬਿਲਕੁਲ ਨਹੀਂ।
ਇਸ ਨੂੰ ਝੂਠਾ ਕੀਤਾ ਜਾ ਸਕਦਾ ਵੀ ਕੁੱਤਾ ਕੁੱਤਾ ਨਹੀਂ ਹੁੰਦਾ?
ਨਹੀਂ ਜੀ ਨਹੀਂ।
ਨਹੀਂ, ਠੀਕ ਹੈ ਜੀ।
ਮਾਂ ਪਿਓ ਦੀ ਥਾਂ ਜਿਹੜੀ ਹੈ, ਜਿੱਥੇ ਸੁੰਡ ਪਏ ਪਏ ਤੁਹਾਡੇ ਥਾਂ ਦੇ ਵਿੱਚ, ਕਿਤੇ ਘਰ ਦੇ ਵਿੱਚ, ਉੱਥੇ ਮਾਂ ਪਿਓ ਦਾ ਮੰਜਾ, ਮਾਂ ਪਿਓ ਦੇ ਕੀੜੇ ਪੈਣ ਵਾਲੇ ਹੋ ਜਾਂਦੇ ਆ। ਚੀਕਾਂ ਮਾਰ ਮਾਰ ਮਾਂ ਪਿਓ ਅੱਧੀ ਰੋਟੀ ਲੈਂਦਾ, ਇੱਕ ਅੱਧੀ ਰੋਟੀ ਲੈਂਦਾ ਹੈਗਾ ਜਵਾਕਾਂ ਦੇ ਕੋਲੋਂ, ਉਹ ਵੀ ਪਤਾ ਨਹੀਂ ਦਿੰਦੇ ਆ ਕਿ ਨਹੀਂ। ਸਮੇਂ ਸਿਰ ਦੱਸਤਾ ਸੀ ਉਹਨੇ 11 12 ਵਜੇ ਤੱਕ ਰੋਟੀ ਦਿੰਦੇ ਅਸੀਂ ਉਹਨਾਂ ਨੂੰ। ਤੇ ਕੁੱਤੇ ਨੂੰ ਤੜਕੇ ਉੱਠਦੇ ਸਾਰ ਪਨੀਰ, ਬਿਸਕੁਟ, ਚੂਰੀ, ਪਤਾ ਨਹੀਂ ਕੀ ਕੁਛ, ਫਰੂਟਾਂ ਤੱਕ ਕੁੱਤੇ ਲਾ ਕੇ ਰੱਖਿਆ ਤੁਸੀਂ, ਡਰਾਈ ਫਰੂਟਾਂ ਤੱਕ ਹੀ ਆ।
ਐਸੇ ਕਰਕੇ ਸਮਾਜ ਦਾ ਬੇੜਾ ਗਰਕ ਹੋਇਆ ਹੈ ਵੀ ਕੁੱਤਿਆਂ ਨੂੰ ਲਿਆ ਕੇ, ਬਿੱਲਿਆਂ ਨੂੰ ਲਿਆ ਕੇ, ਪਤਾ ਨਹੀਂ ਕਿਹੜੇ ਕਿਹੜੇ ਜਾਨਵਰਾਂ ਨੂੰ ਲਿਆ ਕੇ ਉਹ ਤਾਂ ਪੂਜਣੇ ਸ਼ੁਰੂ ਕਰਤੇ ਸੀ, ਉਹ ਤਾਂ ਅਸੀਂ ਰਜਾਈਆਂ 'ਚ ਵਾੜਨੇ ਸ਼ੁਰੂ ਕਰਤੇ। ਤੇ ਮਾਂ ਪਿਓ ਦਾ ਜਿਹੜਾ ਪੈਣ ਦਾ ਮੌਕਾ ਸੀਗਾ ਨਾ ਰਜਾਈਆਂ 'ਚ, ਗੱਦਿਆਂ ਤੇ ਪੈਣ ਦਾ, ਤੇ ਉਹ ਮਾਂ ਪਿਓ ਚੱਕ ਕੇ ਉੱਥੇ ਮਾਰੇ ਜਿੱਥੇ ਉਹਨਾਂ ਦੀ ਆਵਾਜ਼ ਵੀ ਨਹੀਂ ਸੁਣਦੀ ਵੀ ਰੋਟੀ ਮੰਗੀ ਜਾਂਦੇ ਆ।
ਨਹੀਂ, ਅੱਗੇ ਤੋਂ ਗਲਤੀ ਨਹੀਂ ਕਰਦੇ।
ਗਾਂਹ ਦਾ ਸੋਚ ਕੇ ਚੱਲੋ। ਦੇਖੋ, ਤੁਸੀਂ ਵੀ ਅਕਸਰ ਬਜ਼ੁਰਗ ਹੋਣਾਗਾ ਨਾ ਤੁਹਾਡੇ ਜੇ ਤੁਸੀਂ ਅੱਜ ਆਪਦੇ ਮਾਪਿਓ ਨਾਲ ਇਸ ਤਰ੍ਹਾਂ ਕਰ ਰਹੇ ਹੋ, ਕੱਲ੍ਹ ਨੂੰ ਤੁਹਾਡੇ ਬੱਚੇ ਵੀ ਤੁਹਾਡੇ ਨਾਲ ਇਸ ਤਰ੍ਹਾਂ ਕਰਨਗੇ।
ਨਹੀਂ, ਅਸੀਂ ਨਾ ਆਪਦੇ
ਸਮਝੋ ਥੋੜ੍ਹਾ ਜਿਹਾ ਇਸ ਚੀਜ਼ ਨੂੰ। ਅਸੀਂ ਤੁਹਾਡੇ ਭਲੇ ਵਾਸਤੇ ਤੁਹਾਨੂੰ ਬੁਲਾਇਆ, ਨਾ ਕਿ ਸਾਡਾ ਕੋਈ ਹੋਰ ਨਿੱਜੀ ਮਕਸਦ ਹੈ।
ਸਮਝ ਸਮਝ ਗਏ। ਨਹੀਂ, ਅਸੀਂ ਨਾ ਜੀ ਆਪਦੇ ਕੰਮਾਂ ਕਾਰਾਂ 'ਚ ਇੰਨਾ ਉਲਝ ਗਏ ਸੀ ਕਿ
ਠੀਕ ਹੈ ਧੰਨ ਸਿੰਘ ਬਰਾੜ ਸਾਹਿਬ।
ਕੰਮਾਂ ਕਾਰਾਂ ਕੁੱਤਿਆਂ
ਮਾਂ ਪਿਓ ਨੂੰ ਅਸੀਂ ਭੁੱਲ ਗਏ, ਭੁੱਲਣ ਵਾਲੀ ਗੱਲ ਹੋ ਗਈ ਸੀ।
ਰਾਜੂ ਜੀ, ਮੇਰੀ ਗੱਲ ਸੁਣੋ, ਅੱਗੇ ਤੋਂ ਸ਼ਿਕਾਇਤ ਨਾ ਆਵੇ। ਬੀਬਾ ਜੀ, ਤੁਹਾਡੀ ਵੀ ਨਾ ਸ਼ਿਕਾਇਤ ਆਵੇ ਅੱਗੇ ਤੋਂ।
ਅੱਗੇ ਅੱਗੇ ਤੋਂ ਤੁਸੀਂ ਆਪਦੇ ਮਾਪਿਓ ਨੂੰ ਮਾਪਿਓ ਸਮਝੋ, ਨਾ ਕਿ ਕੁੱਤਾ।
ਥਾਣੇਦਾਰ ਸਾਹਿਬ, ਹੋਰ ਵੀ ਤੁਹਾਨੂੰ ਵੀ ਰੁਝੇਵੇਂ ਬਹੁਤ ਹੋਣੇ ਆ ਤੇ
ਜੀ ਮੇਰੇ ਤਾਂ ਰੁਝੇਵੇਂ ਹੈਗੇ, ਮੇਰੇ ਤਾਂ ਬਾਹਰ ਲਾਈਨ ਲੱਗੀ, ਜਿਹੜੇ ਦੀ ਗੱਲ ਸੁਣੀ ਦਿਮਾਗ ਖਰਾਬ ਇਹਨਾਂ ਨੇ ਕਰਤਾ ਸਵੇਰੇ ਸਵੇਰੇ ਆ ਕੇ।
ਬਸ ਉਹ ਵੀ ਆਪਾਂ ਉਹ ਉਹਨਾਂ ਦੀ ਵੀ ਗੱਲ ਸੁਣੀ ਤੇ ਮੈਨੂੰ ਵੀ ਦਿਓ ਇਜਾਜ਼ਤ।
ਤੁਹਾਡੀ ਜ਼ਿੰਮੇਵਾਰੀ ਤੇ ਭੇਜਣ ਲੱਗੇ।
ਮੈਂ ਕਹਿੰਦਾ ਬੇਫਿਕਰ ਹੋ ਜੀ, ਅੱਜ ਤੋਂ ਬਾਅਦ ਕੋਈ ਸ਼ਿਕਾਇਤ ਨਹੀਂ ਆਉਂਦੀ ਇਹਨਾਂ ਦੀ।
ਨਹੀਂ ਸ਼ਿਕਾਇਤ ਆਉਂਦੀ ਜੀ ਤੁਹਾਡੀ।
ਜੇ ਅੱਜ ਤੋਂ ਬਾਅਦ ਕੋਈ ਸ਼ਿਕਾਇਤ ਆਈ ਤਾਂ ਪਿੰਡ ਪੱਧਰ ਤੇ ਇਹਨਾਂ ਦੇ ਮਗਰ ਕੋਈ ਨਹੀਂ ਆਊਗਾ ਜੀ।
ਨਹੀਂ, ਅਸੀਂ ਆਪ
ਬੀਬਾ ਇਹ ਬੇਸ਼ੱਕ ਸੁਣੇ ਨਾ ਸੁਣੇ, ਤੂੰ ਮੇਰੀ ਗੱਲ ਧਿਆਨ ਨਾਲ ਸੁਣ ਲੈ ਜਿੰਨਾ ਤੂੰ ਬੋਲੀ ਹੈ ਵੀ ਜਹਾਜ਼ਾਂ ਤੇ ਕੁੱਤੇ ਫਿਰਦੇ ਤੇ ਜਿਨ੍ਹਾਂ ਦੇ ਜਹਾਜ਼ਾਂ ਤੇ ਫਿਰਦੇ ਉਹਨਾਂ ਦੇ ਮਾਂ ਪਿਓ ਥੱਲੇ ਕਰੋੜ ਕਰੋੜ ਦੀਆਂ ਗੱਡੀਆਂ, ਡੇਢ ਡੇਢ ਕਰੋੜ ਦੀ।
ਚੱਲ ਕੋਈ ਨਾ ਵੀਰੇ, ਉੱਚਾ ਨੀਵਾਂ ਬੋਲ ਕੇ ਮਾਫ ਕਰ ਦਿਓ।
ਚਲੋ
ਮੈਂ ਪਲ ਪਲ ਦੀ ਜਾਣਕਾਰੀ ਰੱਖੂੰਗਾ ਤੁਹਾਡੇ ਘਰ ਦੀ। ਹੁਣ ਜੇ ਮੈਨੂੰ ਪਤਾ ਲੱਗਾ ਨਾ ਬਜ਼ੁਰਗ ਨੂੰ ਸਮੇਂ ਸਿਰ ਰੋਟੀ ਨਹੀਂ ਮਿਲੀ, ਜੇ ਮੈਨੂੰ ਪਤਾ ਲੱਗਾ ਨਾ ਬਜ਼ੁਰਗ ਸਮੇਂ ਸਿਰ ਨਹੀਂ ਨਵਾਇਆ, ਜੇ ਮੈਨੂੰ ਪਤਾ ਲੱਗਾ ਨਾ ਵੀ ਕੁੱਤੇ ਦੀ ਕੇਅਰ ਜ਼ਿਆਦਾ ਹੋਈ ਤੇ ਬਜ਼ੁਰਗ ਦੀ ਨਹੀਂ ਹੋਈ, ਤੇ ਮੈਂ ਚੀਰ ਦੂੰਗਾ ਤੁਹਾਨੂੰ, ਪਾੜ ਦੂੰ ਮੈਂ, ਧਿਆਨ ਰੱਖਿਓ ਇਸ ਗੱਲ ਦਾ।
ਅੱਗੇ ਤੋਂ ਗਲਤੀ ਨਹੀਂ ਹੁੰਦੀ।
ਸਰਪੰਚ ਸਾਹਿਬ ਲਿਜਾ ਸਕਦੇ।
ਬਸ ਠੀਕ ਹੈ ਜੀ, ਮਿਹਰਬਾਨੀ ਜੀ।
ਚਾਹ ਪਾਣੀ।
ਠੀਕ ਹੈ ਜੀ, ਬਸ ਬਹੁਤ ਬਹੁਤ ਧੰਨਵਾਦ। ਚਲੋ ਜੀ ਰਾਜੂ ਜੀ, ਅੱਗੇ ਤੋਂ ਭਾਈ ਖਿਆਲ ਰੱਖਿਓ ਆਪਦਾ।